ਪੁਰਾਣੀ ਇਤਿਹਾਸ ਦੀ ਗੱਲ ਤਾਂ ਸੁਣਾ।
ਕੋਈ ਪੁਰਾਣੀ ਇਤਿਹਾਸ ਕਰੀਏ ਸ਼ੁਰੂ ਫਿਰ।
ਪੁਰਾਣੇ ਬੰਦਿਆਂ ਦੀ। ਹਾਂ ਜੀ ਹਾਂ।
ਇਹ ਆ ਵੀ ਸੰਗਤ ਵੀ ਯਾਰ ਬਹੁਤ ਦੇਖ ਕੇ ਗੱਲਾਂ ਖੁਸ਼ ਆ।
ਹੂੰ।
ਉਹ ਗੱਲ ਉਹ ਬਾਈ,
ਹਾਂ ਬਾਈ।
ਜਿਹੜਾ ਆਪਣਾ ਮਹਾਰਾਜਾ ਰਣਜੀਤ ਸਿੰਘ ਸੀ ਨਾ, ਜਿਹੜਾ ਇਹਦਾ ਰਾ- ਜਿਹੜਾ ਇਹਦਾ ਰਾਜ ਸੀ, ਬਹੁਤ ਚੋਟੀ ਦਾ ਰਾਜ ਸੀ।
ਹਾਂਜੀ। ਹਾਂਜੀ। ਠੀਕ ਹੈ।
ਜਿਹੜੇ ਇਹਦੇ ਰਾਜ ਦੇ ਵਿੱਚ ਬੰਦੇ ਸੀ ਇਮਾਨਦਾਰ, ਇੱਜ਼ਤ ਪੱਖੋਂ ਪੂਰੇ, ਮਤਲਬ ਕਹਿਣ ਦਾ ਭਾਵ ਕਿਸੇ ਵੀ ਕਿਸਮ ਦੀ ਕੋਈ ਵੀ ਉਹਨਾਂ ਦੇ ਉੱਤੇ ਮਤਲਬ ਉਸ ਟਾਈਮ ਦਾ ਅਸਰ ਨਹੀਂ ਸੀ ਕਰਦਾ।
ਹਾਂ। ਹਾਂ।
ਤੇ ਜੁੱਸਿਆਂ ਵਾਲੇ ਪੂਰੇ।
ਹਾਂ।
ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ ਬਹੁਤ ਚੋਟੀ ਦਾ ਚੱਲੇ, ਰਾਜ ਚੱਲਿਆ ਤੇ ਬੜੀ ਮਤਲਬ ਜਿਹੜਾ ਮੁਸਲਮਾਨ ਸੀ ਉਹ ਤਿੰਨ ਹਿੱਸੇ ਸੀ, ਜਿਹੜਾ ਹਿੰਦੂ ਸੀ ਉਹ ਦੋ ਹਿੱਸੇ ਸੀ, ਜਿਹੜਾ ਸਿੱਖ ਸੀ ਉਹ ਇੱਕ ਹਿੱਸੇ ਹੀ ਸੀ।
ਹੂੰ। ਹੂੰ। ਹਾਂ। ਇੱਕ ਹਿੱਸਾ ਸੀ।
ਤੇ ਈਸਾਈ ਵੀ ਵਿੱਚ ਕੰਮ ਕਰਦੇ ਜਿਹੜੇ ਬਾਹਰਲੇ ਆਪਾਂ ਕਹਿੰਦੇ ਮੈਂ ਗੋਰੇ ਕਰਦੇ ਸੀ।
ਹੂੰ।
ਜਦੋਂ ਉਹਦਾ ਰਾਜ ਇਸ ਤਰ੍ਹਾਂ ਪੂਰਾ ਚੱਲਿਆ ਵੀ ਦੇਖ ਲਾ ਉਹ ਨਾਲੇ ਕਿੰਨੇ ਬੰਦੇ ਉਹ ਇਕੱਠੇ ਇੱਕ ਕੈਂਠੇ ਵਾਂਗੂ ਪਰੋਈ ਬੈਠਾ ਸੀ ਮਹਾਰਾਜਾ ਰਣਜੀਤ ਸਿੰਘ, ਇੰਨਾ ਸ਼ੁੱਧ ਬੰਦਾ ਸੀ।
ਹਾਂ ਹਾਂ।
ਉਹਨੇ ਨਾ ਜਦੋਂ ਉਹਨੇ ਐ ਮਤਲਬ ਦੇਣਾ ਗੇੜਾ ਪਿੰਡਾਂ 'ਚ ਦੀ ਲੰਘਣਾ, ਤੇ ਉਹਦੇ ਨਾਲ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਹਰੀ ਸਿੰਘ ਨਲੂਆ ਇੱਕ ਛੋਟੇ ਜਿਹੇ ਬੱਚੇ ਦੇ ਰੂਪ 'ਚ ਬਾਰਾਂ ਪੰਦਰਾਂ ਕੁ ਸਾਲ ਦਾ ਹੋਊ ਵੱਧ ਤੋਂ ਵੱਧ, ਪੰਦਰਾਂ ਕੁ ਸਾਲ ਦੇ ਬੱਚੇ ਦੇ ਖੇਡਦੇ ਤੇ ਮਤਲਬ ਉਹਦੀ ਨਿਗਾਹ ਪੈ ਗਈ।
ਹੂੰ। ਹਾਂਜੀ। ਹੂੰ।
ਨਿਗਾਹ ਪੈ ਗਈ ਤੇ ਉਸ ਉਹਨੇ ਕਢਾਏ ਘੋੜੇ ਆਪਦੇ ਨਾਲ ਦੇ ਸੰਗੀਆਂ ਨੂੰ ਕਹਿੰਦਾ ਵੀ ਆਉਂ ਦੱਸੋ ਯਾਰ ਉਹ ਵੀ ਜਿਹੜਾ ਉਹ ਬੱਚਾ ਖੇਡਦਾ ਵੀ ਉਹ ਕਿੰਨਾ ਦਾ ਤੇ ਕੌਣ ਉਹਨੂੰ ਲਿਆਓ ਮੇਰੇ ਕੋਲੇ।
ਹਾਂ। ਹਾਂ।
ਤੇ ਭਾਈ ਉਹ ਹੁਣ ਬੱਚਾ ਜਕੇ, ਤੇ ਜਦੋਂ ਜਕੇ ਤੇ ਭਾਈ ਉਹ ਗਏ ਦੂਜੇ ਸਾਰੇ ਵੀਰ ਤੇ ਜਿਹੜੇ ਆਸੇ ਪਾਸੇ ਪਿੰਡ ਵਾਲੇ ਸੀ ਉਹਨਾਂ ਨੂੰ ਘ- ਘਰਾਂ ਦੇ ਜਿਵੇਂ ਬੰਦੇ ਹੁੰਦੇ ਆ, ਕਹਿੰਦੇ ਵੀ ਯਾਰ ਇਹ ਬੱਚਾ ਕਿੰਨਾ ਦਾ?
ਹੂੰ।
ਉਹ ਕਹਿੰਦੇ ਵੀ ਐਂ ਕਰਕੇ ਇਹਦਾ ਜਿਹੜਾ ਵੀ ਇਹ ਨਾਨਕੀ ਰਹਿੰਦਾ ਉਹਦੇ, ਵੀ ਪਿਓ ਇਹਦਾ ਸੁਰਗਵਾਸ ਹੋ ਗਿਆ ਤੇ ਮਾਂ ਇਹਨੂੰ ਪਾਲਦੀ ਆ।
ਹੂੰ। ਹਾਂ।
ਤੇ ਕਹਿੰਦਾ ਵੀ ਇਉਂ ਕਰੋ, ਸਾਡਾ ਕੱਲ੍ਹ ਨੂੰ ਉਹ ਨਹੀਂ ਪਰਸੋਂ ਨੂੰ ਲੱਗਣਾ ਦਰਬਾਰ ਰਣਜੀਤ ਸਿੰਘ ਦਾ, ਇਹਨੂੰ ਦਰਬਾਰ 'ਚ ਲੈ ਕੇ ਆਇਓ।
ਹੂੰ। ਅੱਛਾ।
ਉਹ ਕਹਿੰਦੇ ਵੀ ਠੀਕ ਆ।
ਹਾਂ।
ਚਲੋ ਉੱਥੇ ਨਾ ਜਦੋਂ ਉਹ ਆਪਦਾ ਸ਼ਿਕਾਰ ਖੇਡ ਕੇ ਤੇ ਮੁੜ ਕੇ ਮੁੜ ਕੇ ਜਾ ਕੇ ਤੇ ਜਿਹੜੀ ਪਰਸੋਂ ਦਾ ਦਿਨ ਜਦੋਂ ਆਇਆ ਤੇ ਲੱਗਿਆ ਦਰਬਾਰ, ਦਰਬਾਰ ਉਹਨਾਂ ਨੇ ਹੁਣ ਤਾਂ ਲਿਜਾਣਾ ਹੀ ਸੀਗਾ, ਕਿਉਂਕਿ ਇੱਕ ਬੰਦਾ ਅਨਾਥ ਬੰਦਾ ਫਿਰਦਾ ਸੀ, ਬੱਚਾ ਫਿਰਦਾ ਸੀ, ਵੀ
ਹਾਂ।
ਰਾਜੇ ਦਾ ਹੁਕਮ ਸੀ।
ਚੱਲ ਯਾਰ ਇਹਨੂੰ ਕੋਈ ਨੌਕਰੀ ਮਿਲ ਜੇ ਜਾਂ ਕੋਈ ਐ ਹੋ ਜਾ, ਆਪਾਂ ਕਹੀ ਦਿੰਦੇ ਆਮ ਵੀ ਯਾਰ ਪਿਓ ਮਸੋਰਾ ਹੈ, ਚੱਲ ਜੇ ਇਹਨੂੰ ਕੋਈ ਨੌਕਰੀ ਨਾਕਰੀ ਮਿਲ ਜੇ ਵਧੀਆ ਉਹਦੇ ਚਾਰ ਰੁਪਈਏ ਕਮਾਈ ਜਾਊ।
ਹਾਂ।
ਉਹ ਲੈ ਗਏ।
ਹੂੰ।
ਜਦੋਂ ਲੈ ਗਏ, ਉਹ ਜਿਹੜਾ ਉਹ ਹਰੀ ਸਿੰਘ ਨਲੂਆ ਸੀ ਬੱਚੇ ਦੇ ਰੂਪ 'ਚ ਸੀ ਤੇ ਸਾਰਿਆਂ ਬੱਚਿਆਂ ਨਾਲੋਂ ਗਿੱਠ ਗਿੱਠ ਸਿਰ ਕੱਢੇ ਉੱਚਾ ਤੇ ਹ- ਡੌਲੇ ਡਾਲੀ ਜਿਹੜੀ ਸਰੀਰ ਦੀ ਬਣਤਰ ਇਹ ਜੀ ਵੀ ਕਿਸੇ ਦਿਨ ਨੂੰ ਇਹ ਬਣੂਗਾ।
ਹੂੰ। ਹੂੰ। ਹੂੰ।
ਘੱਟੋ ਘੱਟ ਉਹਦਾ ਡੇਢ ਕੁਇੰਟਲ ਵਜਨ ਸੀ ਜਵਾਨੀ ਦੇ ਵਿੱਚ।
ਲੈ।
ਰਾਜੇ ਨੇ ਵੀ ਉਹੀ ਚੀਜ਼ ਦੇਖੀ ਨਾ ਉਹਦੇ 'ਚ।
ਉਹੀ ਚੀਜ਼ ਉਹਦੀ ਦੇਖੀ ਤੇ ਉਹਨੂੰ ਕਹਿੰਦੇ ਵੀ ਹਾਂ ਬੇਟਾ ਤੂੰ ਦੱਸ। ਉਹ ਕਹਿੰਦਾ ਜੀ ਮੈਂ ਕਰਕੇ ਮੈਂ ਤਾਂ ਉਹਦੇ ਨਾਨਕੀ ਰਹਿੰਦਾ, ਨਾਨਾ ਮੇਰਾ ਮੈਨੂੰ ਪਾਲਦਾ, ਨਾਨੀ ਪਾਲਦੀ ਆ, ਮਾਤਾ ਮੇਰੀ, ਤੇ।
ਵੀ ਪਿਓ ਮੇਰਾ ਸਵਰਗਵਾਸ ਹੋ ਗਿਆ ਸੀ। ਉਹ ਕਹਿੰਦੇ ਵੀ ਠੀਕ ਆ, ਵੀ ਤੂੰ ਸਾਡੇ ਰਾਜ ਦੇ ਵਿੱਚ ਤੈਨੂੰ ਮੈਂ ਭਰਤੀ ਕਰਾਂ, ਰਹਿ ਸਕਦਾ?
ਹਾਂ। ਹਾਂ।
ਸਿਪਾਹੀ ਭਰਤੀ ਕਰਿਆ, ਸਿਪਾਹੀ ਭਰਤੀ ਕਰਿਆ ਤੇ ਪੰਜਾਂ ਛੇ ਰੂਟੀ ਜਿਵੇਂ ਕਹਿੰਦੇ ਹੁੰਦੇ ਆ ਪਾਸ ਕਰੇ ਨੂੰ ਸਾਰੇ ਦੱਸੇ ਆਪਦੇ ਮਤਲਬ
ਹਾਂ।
ਕਰਤੱਵ ਜਿਹੜੇ ਸਾਰੇ।
ਕਰਤਾ ਕਰਤੱਵ ਵੀ ਐਂ ਰਹਿਣਾ, ਐਂ ਪੈਣਾ, ਐਂ ਬਹਿਣਾ, ਐਂ ਇਹਦੇ ਨਾਲ ਫੌਜੀਆਂ ਨਾਲ ਇਸ ਤਰ੍ਹਾਂ ਬੋਲਚਾਲ ਕਰਨੀ ਆ, ਰੂਟੀ ਸਿਖਾਉਂਦੀ ਇਹ ਚੀਜ਼ ਹੈ।
ਹਾਂ।
ਹੂੰ।
ਚੱਲ ਜੀ ਉਹ ਕਰਦਾ ਤੇ ਕਿਉਂਕਿ ਉਹਨੂੰ ਤਾਂ ਹੁਣ ਰਾਜੇ ਦੇ ਘਰੇ ਖੁਰਾਕ ਦਾ ਦੀ ਕਮੀ ਨਹੀਂ ਹੁੰਦੀ, ਖੁਰਾਕ ਪੂਰੀ ਮਿਲਣ ਲੱਗ ਗਈ।
ਹਾਂ।
ਉਧਰ ਉਹਨੂੰ ਹੌਸਲਾ ਹੋ ਗਿਆ ਵੀ ਆਪਾਂ ਨੂੰ ਪੈਸੇ ਮਿਲਣ ਲੱਗ ਗਏ। ਉਧਰ ਉਹ ਤੇ ਨਾਲ ਉਹਨੂੰ ਜਿਹੜੇ ਬੰਦੇ ਘਰ ਪਿੰਡ ਖੇਡਦਾ ਸੀ ਉਹੋ ਜਿਹੇ ਫੌਜੀ ਮਿਲ ਗਏ, ਉਹਨਾਂ ਨਾਲ ਲੱਗ ਗਿਆ ਕਰਤੱਵ ਕਰਨ।
ਹਾਂ।
ਕਰਤੱਵ ਕਰਨ ਤੇ ਨਰੋਆ ਦਾ ਪਹਿਲਾਂ ਹੀ ਬਹੁਤ ਸੀ, ਪੂਰੀ ਜਾਨ ਸੀ ਵਿੱਚ।
ਹਾਂ।
ਤੇ ਮਹਾਰਾਜ ਨੇ ਇਹਨਾਂ ਨੂੰ ਘੋੜਸਵਾਰੀ ਸਿਖਾਤੀ ਕਹਿ ਕੇ, ਜਾਣੀ ਛੇ ਮਹੀਨੇ 'ਚ ਸਿੱਖ ਗਿਆ।
ਹੂੰ।
ਘੋੜਸਵਾਰੀ ਦੇ ਵਿੱਚ ਬਹੁਤ ਮਾਹਰ ਘੋੜਾ, ਕਹਿੰਦੇ ਐ ਨਚਾਵੇ ਟਪਾਇਆ ਕਰੇ ਜਿਵੇਂ ਮੋਰ ਨੱਚਦਾ ਫਿਰਦਾ ਨਾ, ਐ ਨੱਚਿਆ ਕਰੇ ਘੋੜਾ ਦੇ ਮੂਹਰੇ, ਕਿਉਂਕਿ ਯਾਰ ਜਵਾਨ ਸੀ, ਪੂਰਾ ਸੋਹਣਾ ਸੀ।
ਹਾਂ। ਹਾਂ।
ਤੇ ਮਹਾਰਾਜ ਜੀ ਕਹਿੰਦੇ ਵੀ ਇਹ ਮੇਰੇ ਨਾਲ ਵੀ ਮੇਰਾ ਲਾਓ ਇਹਨੂੰ, ਕੀ ਆਪਾਂ ਕਹਿੰਦੇ ਬਾਡੀਗਾਰਡ, ਵੀ ਮੇਰੇ ਨਾਲ ਇਹਨੂੰ ਲਾਓ ਵੀ ਮੈਂ ਸ਼ਿਕਾਰ ਜਦੋਂ ਖੇਡਣ ਜਾਇਆ ਕਰੂੰ ਵੀ ਇਹ ਸ਼ਿਕਾਰ ਕੱਢਿਆ ਕਰੂ ਤੇ ਇਹ ਰੋਕਿਆ ਕਰੂ ਸ਼ਿਕਾਰ ਨੂੰ, ਤੇ ਬਾਕੀ ਵੀ ਮੇਰੀ ਇਹ ਬਾਂਹ ਬਣੂਗੀ।
ਹਾਂ। ਹਾਂ।
ਉਹ ਕਹਿੰਦੇ ਉਹਨੂੰ ਕਹਿੰਦੇ ਵੀ ਤੂੰ ਮੇਰੇ ਨਾਲ ਰਹੋ। ਕਹਿੰਦਾ ਜੀ ਸੱਤ ਵਚਨ, ਮੈਂ ਤਾਂ ਨੌਕਰੀ ਕਰਨੀ ਹੈ। ਚਲੋ ਰਣਜੀਤ ਸਿੰਘ ਉਹਨਾਂ ਰਹਿਣ ਲੱਗ ਗਿਆ, ਜਾਇਆ ਕਰਨ ਸ਼ਿਕਾਰ ਖੇਡਿਆ ਕਰਨ। ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਜਦੋਂ ਸ਼ਿਕਾਰ ਖੇਡਣ ਜਾਵੇ ਤੇ ਕੀ ਕਰਿਆ, ਤੇ ਤੁਰੇ ਜਾਂਦੇ ਤੇ ਤੁਰੇ ਤੇ ਜਿੱਥੇ ਸ਼ੇਰ ਰਹਿੰਦਾ ਸੀ, ਜਦੋਂ ਉੱਥੋਂ ਦੀ ਘੋੜੇ ਲੰਘੇ, ਘੋੜਿਆਂ ਦੀਆਂ ਟਾਪਾਂ ਵੱਜੀਆਂ ਤੇ ਭਾਈ ਉਹ ਸ਼ੇਰ ਨਿਕਲ ਆਇਆ ਵਿੱਚੋਂ।
ਹੂੰ। ਹਾਂ। ਹਾਂ। ਹਾਂ।
ਜਦੋਂ ਸ਼ੇਰ ਨਿਕਲਿਆ ਤੇ ਸ਼ੇਰ ਨੇ ਕੀ ਕਰਿਆ ਤੇ ਭਾਈ ਉੱਥੋਂ ਭੱਜਿਆ ਵਿੱਚੋਂ, ਭੱਜ ਕੇ ਤੇ ਮਹਾਰਾਜਾ ਰਣਜੀਤ ਸਿੰਘ ਆਉਂਦਾ ਸੀ ਸਾਹਮਣੇ ਮੂਹਰੇ ਉਹਦੇ, ਉਹਨੇ ਘੋੜਾ ਆਪਦਾ ਮੂਹਰੇ ਕਰ ਲਿਆ, ਕਿਉਂਕਿ ਉਹਦਾ ਰੱਖਿਆ ਕਿਉਂ ਸੀ, ਅੰਗ ਸੀ ਉਹਦਾ, ਜਿਵੇਂ ਹੁਣ ਸੀਪੇ ਦੇ ਨਾਲ ਬਾਡੀਗਾਰਡ ਹੈ, ਤੇ ਭੱਜ ਕੇ ਇਹਨਾਂ ਨੇ ਮੂਹਰੇ ਹੋਣਾ ਤੇ ਭਾਈ ਉਹ ਮੂਹਰੇ ਹੋ ਗਿਆ।
ਹਾਂ। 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 ਹਾਂ।
ਮੂਹਰੇ ਜਦੋਂ ਤਲਵਾਰ ਮਾਰਨ ਲੱਗਾ, ਤਲਵਾਰ ਟੁੱਟ ਗਈ।
ਹਾਂ।
ਤਲਵਾਰ ਟੁੱਟੇ ਤੇ ਘੋੜੇ ਤੋਂ ਛਾਲ ਮਾਰੀ, ਛਾਲ ਮਾਰ ਕੇ ਜਦੋਂ ਆਇਆ ਸ਼ੇਰ ਇਹਦੇ ਵੱਲ ਨੂੰ ਤੇ ਇਹਨੇ ਮੂਹਰੋਂ ਰਣਜੀਤ ਸਿੰਘ ਤੋਂ ਰੋਕਦਾ ਸੀ, ਇਹਦੇ ਨੂੰ ਆਇਆ ਤੇ ਇਹਨੇ ਆਇਆ ਹੱਥ ਪਾ ਲਏ ਜਵਾੜਿਆਂ 'ਚ, ਹਰੀ ਸਿੰਘ ਨੇ ਜਵਾੜਿਆਂ 'ਚ ਹੱਥ ਪਾੜ ਕੇ ਤੇ ਥੱਲੇ ਉਹਦੇ ਪੈਰ ਨੱਪ ਕੇ, ਪੈਰ ਨਾਲ ਪੈਰ ਨੱਪ ਕੇ ਤੇ ਜਵਾੜਾ ਐ ਐ ਇੰਨਾ ਕਹਿੰਦੇ ਵੀ ਜਿਹੜਾ ਜਿਹੜੀ ਉਹਦੀ ਆਹ ਚੀਜ਼ ਸੀ ਨਾ ਖੋਲ੍ਹਣ ਵਾਲੀ ਸ਼ਕਤੀ
ਹੂੰ। ਹੂੰ। ਪਾੜਤਾ।
ਹਾਂ।
ਹਾਂ।
ਬਾਹਲੀ, ਜਦ ਸ਼ੇਰ ਦੇ ਵਿੱਚ ਕਿੰਨੀ ਪਾਵਰ ਹੁੰਦੀ ਹੈ, ਮੂੰਹ ਖੋਲ੍ਹ ਕੇ ਉਹਨੂੰ ਨੱਪਣਾ, ਫਿਰ ਉਹਨੇ ਮਾਰ ਲਿਆ ਹਾਥੀ ਨੂੰ ਸੱਟ ਲੈਂਦਾ ਉਹ ਤਾਂ, ਕਿੰਨੀ ਪਾਵਰ ਆ, ਕੱਡੇ ਕੱਡੇ ਹੁਣ ਆਪਾਂ ਦੇਨੇ ਆ ਇਹਦੇ ਵਿੱਚ ਕਬਰੀਆਂ ਆਈਆਂ 'ਚ ਕਿਵੇਂ
ਹੂੰ। ਹੂੰ।
ਹਾਂ।
ਹਾਂ।
ਸੱਟ ਲੈਂਦਾ ਵੱਡੇ ਵੱਡੇ ਮਹਿਆਂ ਨੂੰ। ਤੇ ਰਣਜੀਤ ਸਿੰਘ ਦੇ ਇਹਦੇ ਹਰੀ ਸਿੰਘ ਨੇ ਉਹਦੇ ਮੂਹਰੇ ਕੀ ਚੀਜ਼ ਸੀ, ਕੁਦਰਤ ਨੇ ਉਹਦੀ ਐਡੀ ਮਦਦ ਕਰੀ, ਬਾਕੀ ਦਲੇਰ ਸੀ ਉਹ, ਤੇ ਉਹਨੇ ਜਬਾੜੇ 'ਚ ਹੱਥ ਪੈ ਗਏ ਤੇ ਉਹਨੇ ਪਾ ਕੇ ਤੇ ਪਲਟਾ ਕੇ ਪਾੜ ਕੇ ਸਿਰ ਪਾੜਤਾ ਜਬਾੜਿਆਂ ਤੋਂ।
ਹਾਂ। ਹਾਂ।
ਤੇ ਮਹਾਰਾਜਾ ਰਣਜੀਤ ਸਿੰਘ ਦੇਖੀ ਵੀ ਜਾਂਦਾ ਸੀ ਤੇ ਉਹ ਦੇਖ ਲਿਆ ਤੇ ਉਹਨੇ ਭਾਈ ਫੜ ਲਿਆ ਕੇ ਚੱਕ ਲਿਆ, ਉਹ ਬਾਬਾ ਬੱਬਰ ਸ਼ੇਰਾ।
ਹਾਂ।
ਕਹਿਣ ਦਾ ਭਾਵ ਤੇ ਹੈ ਪੂਰਾ ਜਾਣੀ ਉਹਦੀ ਇੰਨੀ ਆ ਜਾ ਭੈਜਾ ਕਰੀ ਵੀ ਪੁੱਤਰਾ ਤੂੰ ਤਾਂ ਯਾਰ ਕਮਾਲ ਕਰਤੀ ਅੱਜ।
ਪਹਿਲੀ
ਹਾਂ,
ਤੇ ਪਹਿਲੀ ਉਹਦੀ ਬਹਾਦਰੀ ਇਹੀ ਸੀ,
ਬਹਾਦਰੀ ਸੀ ਉਹਦੀ ਇਹ ਇਹ ਸੀ।
ਇਹੀ ਸੀ, ਇਹੀ।
ਹਾਂ ਇਹੀ ਬਹਾਦਰੀ ਸੀ ਉਹਦੀ। ਉਹ ਕਹਿੰਦਾ ਵੀ ਉਹਨੇ ਨਾ ਉੱਥੇ ਹੀ ਨਾਂ ਉਹਦਾ ਨਲ ਧਰਤਾ, ਨਲ ਹਰੀ, ਸਾਡਾ ਨਾਂ ਹਰੀ ਸੀ, ਹਰੀ ਨਲ। ਫਿਰ ਉਹਨੂੰ ਹਰੀ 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 ਸਿੰਘ ਨਲੂਆ ਦਾ ਨਾਲ ਲਾਤਾ ਉਹਦੇ।
ਹਾਂ,
ਤੇ ਉਹ ਜਿਹੜਾ ਨਲ ਰਾਜਾ ਸੀ ਉਹਨੇ ਸ਼ੇਰ ਦਾ ਸ਼ਿਕਾਰ ਕਰਿਆ ਸੀ ਜਿਵੇਂ ਇਹਨੇ ਕਰਿਆ ਵੀ ਅੱਜ ਤੂੰ ਨਲ ਰਾਜਾ ਬਣ ਗਿਆ।
ਠੀਕ।
ਤੇ ਫਿਰ ਉਹਦਾ ਉਹਦੇ ਨਾਲ ਹੌਲੀ ਹੌਲੀ ਹਰੀ ਸਿੰਘ ਨਲੂਆ ਜੁੜ ਗਿਆ। ਚਲ ਜੀ ਉਹ ਲਿਆਇਆ ਆਪਦੇ ਰਾਜੇ ਵੀ, ਉਹਨੇ ਆ ਕੇ ਸਾਰਿਆਂ ਨੂੰ ਸੀਨ ਦਿਖਾਇਆ ਰਣਜੀਤ ਸਿੰਘ ਨੇ ਵੀ ਅੱਜ ਆਹ ਹਰੀ ਸਿੰਘ ਨਲੂਆ। ਤੇ ਚਲੋ ਜੀ ਉਹ ਕਹਿੰਦੇ ਵੀ ਇਹਨਾਂ ਨੇ ਫਿਰ ਉਹਨੂੰ ਕੀ ਰੈਂਕ ਦੇਤਾ ਉੱਥੋਂ ਸਿਪਾਹੀ ਤੋਂ ਇੱਕ ਰੈਂਕ, ਜਿਹੜੇ ਦੋ ਰੈਂਕ ਉਹਨੇ ਵਧਾਤੇ, ਐਡੇ ਵੱਡੇ ਰੈਂਕ ਵਧਾਤੇ ਜਿਹੜੇ ਕਿ ਦੂਜਿਆਂ ਦੇ ਵਧੇ ਨਹੀਂ ਸੀ।
ਹੂੰ।
ਜਦੋਂ ਰੈਂਕ ਵਧਾਤੇ ਤੇ ਦੋ ਸਾਲਾਂ ਦੇ ਵਿੱਚ ਵਿੱਚ ਉਹ ਜਰਨਲ ਦੇ ਰੂਪ 'ਚ ਜਾ ਵੜਿਆ ਸੀ। ਦਲੇਰ ਇੰਨਾ, ਜਿਹੜਾ ਜੰਗ ਕਰਦਾ ਸੀ ਆਪ ਮੂਹਰੇ ਹੋ ਕੇ ਲੜਦਾ ਸੀ।
ਠੀਕ।
ਆਮ ਜਰਨਲ ਤਾਂ ਪਿੱਛੇ ਰਹਿੰਦੇ ਨਾ, ਦੱਸਦੇ ਆ ਤੁਸੀਂ ਐਂ ਕਰਨਾ, ਐਂ ਕਰਨਾ, ਐਂ ਕਰਨਾ।
ਹਾਂ ਹਾਂ ਹਾਂ, ਐਂ ਕਰਨਾ।
ਜਿੰਨੇ ਨੇ ਜੰਗ ਯੁੱਧ ਕਰਿਆ ਤੇ ਇੱਕ ਜੰਗ ਨਹੀਂ ਇਹ ਹਾਰਿਆ,
ਹਾਂ,
ਹੂੰ
ਇੱਕ ਵੀ ਨਹੀਂ ਹਾਰਿਆ। ਜਿੰਨੇ ਨੇ ਜੰਗ ਕਰਿਆ, ਦਸ ਕਰਿਆ, ਪੰਜ ਕਰਿਆ, ਅੱਠ ਕਰਿਆ, ਉਹਨਾਂ ਜਿਹਨੇ ਹਾਰ ਨਹੀਂ ਮੰਨੀ ਤੇ ਨਾ ਹਾਰ ਇਹਨੂੰ ਹੋਈ ਹੈ ਤੇ ਜਿੱਤਿਆ ਹੀ ਹੈ। ਤੇ ਜਦੋਂ ਭਾਈ ਇਹ ਐਂ ਚੱਲੀ ਗਿਆ ਰਾਜ ਤੇ ਮੂਹਰੇ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਸਾਂਭ ਲਿਆ।
ਹੂੰ।
ਜਾਣੀ ਮੂਹਰੇ ਬਾਦਸ਼ਾਹ ਤੋਂ, ਜਿਵੇਂ ਆਪਾਂ ਕਹਿੰਦੇ ਕਿੱਥੇ ਦਾ ਬਾਦਸ਼ਾਹ ਨੂੰ ਫਿਕਰ ਹੁੰਦੇ ਆ, ਕਿੱਥੇ ਉਹਨੂੰ ਫਿਕਰ ਹੋਣ ਲੱਗ ਗਿਆ, ਉਹ ਸਾਂਭਣ ਲੱਗ ਗਿਆ ਜਿੱਥੋਂ ਕਿਤੇ ਅੜਦਾ, ਜਿੱਥੇ ਅੜਦਾ ਕੰਮ ਸੀ।
ਹਾਂ ਹਾਂ, ਉੱਥੇ ਜਾਂਦਾ।
ਹਾਂ, ਤੇ ਜਦੋਂ ਇੱਧਰ ਜਮਰੌਦ ਨਹੀਂ ਆਪਾਂ ਕਾਬਲ ਤੇ ਕੰਧਾਰ ਕਹਿੰਦੇ ਹਾਂ, ਹੁਣ ਉੱਥੇ ਅਮਰੀਕਾ ਤੋਂ ਕਾਬਲ ਕੰਧਾਰ ਲੋਟ ਨਹੀਂ ਆਇਆ ਅਮਰੀਕਾ ਤੋਂ, ਤੇ ਜਿਹੜਾ ਇਹ ਆਪਣਾ ਵਿੱਚ ਕਰਿਆ ਵਾ ਸੀ, ਆਪਾਂ ਜਿੱਤਿਆ ਵਾ ਸੀ।
ਹਾਂ ਹਾਂ ਹਾਂ
ਉੱਥੇ ਵੱਜਦਾ ਜਮਰੌਦ ਦਾ ਕਿਲ੍ਹਾ, ਆਪਣੀ ਕਹਾਣੀ ਉੱਥੇ ਜਾ ਵੜੀ ਸੀ ਜਮਰੌਦ ਦੇ ਕਿਲ੍ਹੇ ਤੇ।
ਹਾਂ।
ਉਹ ਵੀ ਇਹਨੇ ਜਾਣੀ ਬਿਮਾਰ ਪਏ ਨੇ ਉੱਠ ਕੇ ਜਿੱਤਿਆ ਸੀ, ਉਦਣ ਮੰਜੇ ਤੇ ਪਿਆ ਸੀ ਉਹ।
ਹਾਂ ਤੈਨੂੰ ਦੱਸਦਾ। ਹਾਂ, ਤੇ ਜਦੋਂ ਨਾ ਉਹ ਭਾਈ ਤੇ ਇਹ ਜਦੋਂ ਉਹ ਅੜ ਗਿਆ ਕਿਲ੍ਹਾ, ਉਹਦੇ ਵਿੱਚ ਕਿਲ੍ਹਾ ਪਤਾ ਕੀ ਕਿਲ੍ਹਾ ਹੁੰਦਾ, ਜਿਵੇਂ ਆਪਣੀ ਆ ਬਾਬੇ ਭਾਈ ਹਰਾਂ ਦੀ ਜਗ੍ਹਾ, ਹਾਂ ਇਹ ਚਾਰ ਦੁਆਰੀ ਦੇ ਨਾਲੇ ਚਾਰ ਦੁਆਰੀ ਕਰਕੇ ਬਹੁਤ ਮਜ਼ਬੂਤ ਤੇ ਉੱਚਾ ਵਿੱਚੋਂ ਥਾਂ ਬਣਾਇਆ ਹੋਵੇ ਤੇ ਬੈਰੀ ਤੇ ਉੱਤੋਂ ਉੱਤੋਂ ਖੜੇ ਮਤਲਬ ਕਰਨ ਇਹ
ਚਾਰ ਦੀਵਾਰੀ।
ਹੂੰ
ਬਾਹਰ, ਤੇ ਉਹ ਬਣਾਇਆ ਵਾ ਸੀ। ਤੇ ਉਹ ਜਮਰੌਦ ਦਾ ਕਿਲ੍ਹਾ ਵਾਲੇ ਨੇ ਤੇ ਜਿੰਨੇ ਉਹ ਪਠਾਣ ਸੀ ਸਾਰੇ ਉਹ ਕਿਲ੍ਹੇ ਦੇ ਵਿੱਚ ਸੀ ਜਮਰੌਦ ਦੇ 'ਚ।
ਹੂੰ
ਜਦੋਂ ਹੁਣ ਉੱਥੇ ਇਹਦਾ ਹਰੇ ਦੂਜਿਆਂ ਦੀ ਫੌਜਾਂ ਦਾ ਜ਼ੋਰ ਨਾ ਚੱਲੇ, ਤੇ ਮਹਾਰਾਜਾ ਰਣਜੀਤ ਸਿੰਘ ਨੇ ਭਾਈ ਇਹਨੂੰ ਸੱਦਿਆ।
ਹਾਂ,
ਫਿਰ ਇਹਨੂੰ ਕਹਿੰਦੇ ਹੁੰਦੇ ਖਲ ਤੇ ਕਿਰਪਾਨ ਰੱਖ ਦਿੰਦੇ ਹੁੰਦੇ ਆ, ਨਾਲ ਪਾਨ ਦਾ ਹੁੰਦਾ ਕੋਈ, ਮਤਲਬ ਉਹਨਾਂ ਦੀ ਕੋਈ ਚੀਜ਼ ਹੁੰਦੀ ਜਿਹੜੀ ਉਹ ਰੱਖ ਲੈਣੀ ਆ, ਉਹ ਚੱਕਣੀ ਹੁੰਦੀ ਆ ਬੰਦੇ ਨੇ ਵੀ ਤੂੰ ਇਹ ਜਮਰੌਦ ਦੇ ਕਿਲ੍ਹੇ ਨੂੰ ਵੀ ਦੱਸੋ ਕਿਹੜਾ ਉੱਠੋ।
ਹੂੰ
ਫਿਰ ਇਹ ਹਰੀ ਸਿੰਘ ਨਲੂਆ ਉੱਠਿਆ, ਮੈਂ ਜਾਣਾ।
ਹਾਂ ਹਾਂ।
ਫਿਰ ਇਹ ਲੈ ਕੇ ਗਿਆ ਕਿਲ੍ਹੇ ਦੇ ਵਿੱਚ, ਜਿਹਦੀਆਂ ਆਪਣੀਆਂ ਫੌਜਾਂ ਚਾੜਤੀਆਂ।
ਹੂੰ
ਜਦੋਂ ਇਹ ਜਮਰੌਦ ਦੇ ਕਿਲ੍ਹੇ ਨੇ ਘੇਰਾ ਨੇ ਸਾਰੀ ਉਹਦਾ ਜਾਇਜ਼ਾ ਲਿਆ, ਕਹਿੰਦਾ ਵੀ ਇਹ ਤਾਂ ਬੈਠਿਆ ਉੱਚੇ ਥਾਂ, ਇਹਨਾਂ ਨੇ ਲੋਟ ਨਹੀਂ ਆਉਣਾ।
ਹੂੰ ਹੂੰ
ਜਿਹੜੀ ਇਹਦੀ ਫੌਜ ਸੀ ਇਹਦੇ ਨਾਲ, ਕਿਉਂਕਿ ਜਦੋਂ ਆਪ ਮੂਹਰੇ ਲੜਦਾ ਸੀ ਸਿਪਾਹੀਆਂ ਨੂੰ ਉਦੋਂ ਹੌਸਲਾ ਹੋ ਜਾਂਦਾ ਸੀ।
ਹੂੰ
ਹੁਣ ਜਦੋਂ ਆਪਣੇ ਨਾਲ ਜਿਹੜਾ ਆਗੂ ਬੰਦਾ ਹੀ ਆਪਣਾ ਵਿੱਚ, ਹੁਣ ਪੱਕਣੇ ਕਣਕ ਹੀ ਵੱਢਣੀ ਹੈ ਤੇ ਇੱਕ ਘਰ ਦੇ ਮੂਹਰੇ ਆਗੂ ਕਹਿੰਦਾ ਮੈਂ ਲੱਗਦਾ ਤੁਹਾਡੇ ਨਾਲ, ਤੇ ਦੂਜਾ ਕਹਿੰਦਾ ਚਲੋ ਅਸੀਂ ਵੀ ਲੱਗਦੇ ਹਾਂ।
ਹੂੰ ਹੂੰ ਹੂੰ
ਭਾਈ ਫੌਜ ਦੇ ਨਾਲ ਪੂਰੀ ਕਾਮਯਾਬੀ ਨੇ ਲਕੀਰ ਲੰਘਾਉਂਦਾ ਹੀ ਕਹਿੰਦੇ ਵੀ ਇਹ ਲਕੀਰ ਤੇ ਆ ਜਾਓ, ਜਿਹਨੇ ਮਰਨਾ ਉਹ ਇੱਧਰ ਆਇਓ, ਦੂਜਾ ਨਾ ਆਇਓ।
ਹੂੰ।
ਸਾਰੇ ਟੱਪ ਜਾਂਦੇ ਸੀ ਵੀ ਅਸੀਂ ਸਰਦਾਰ ਜੀ ਤੇਰੇ ਨਾਲ ਆ।
ਜਦੋਂ ਇਹਨੇ ਕਿਲ੍ਹੇ ਨੂੰ ਕਰਿਆ, ਕਹਿੰਦਾ ਲੈ ਗੱਲ ਸੁਣ ਲਓ ਮੇਰੀ ਹੁਣ ਗੱਲ, ਕਿਲ੍ਹਾ ਜਿਹੜਾ ਇਹ ਫਤਿਹ ਕਰਨਾ ਆਪਾਂ, ਇਹਨੂੰ ਇਹਦੇ 'ਚ ਸ਼ਹਾਦਤਾਂ ਦੇਣੀਆਂ ਪੈਣਗੀਆਂ, ਐਂ ਕਿਲ੍ਹਾ ਨਹੀਂ।
ਹੂੰ। ਹੂੰ।
ਉਦੋਂ ਮਹਾਰਾਜਾ ਰਣਜੀਤ ਸਿੰਘ ਦੇ ਤਾਂ ਹੀ ਰਾਜ ਉਹਦਾ ਕਾਮਯਾਬ ਸੀ। ਉਹਦੇ ਵਿੱਚ ਸ਼ਹਾਦਤ ਦੇਣ ਤੋਂ ਰਾਜੇ ਦੇ ਮੂਹਰੋਂ ਕੋਈ ਬੰਦਾ ਜਗਦਾ ਨਹੀਂ ਸੀ ਹੁੰਦਾ। ਕਹਿਣਾ ਜੀ ਇਹ ਤੋਂ ਹੋਰ ਕੀ ਚਾਹੀਦਾ ਯਾਰ, ਜੇ ਆਪਣੇ ਆਪਣੇ ਖਾਲਸੇ ਰਾਜ ਦੇ ਵਿੱਚ ਜਾਨ ਚਲੀ ਜਾਊ ਹੋਰ ਕੀ ਹੋ ਜਾਊਗਾ।
ਹੂੰ। ਹੂੰ।
ਚੱਲ ਜੀ ਉਹ ਕਹਿੰਦਾ ਵੀ ਹੁਣ ਆਪਾਂ ਨੂੰ ਜਿਹੜਾ ਕਿਲ੍ਹਾ ਜਮਰੌਦ ਦਾ ਕਿਲ੍ਹਾ ਹੈ, ਕਿਲ੍ਹੇ ਦੀਆਂ ਕੰਧਾਂ ਦੀਆਂ ਨਿਉਆਂ ਦੇ ਵਿੱਚ ਬਰੂਦ ਨੱਪਣਾ ਪੈਣਾ ਆਪਾਂ ਨੂੰ, ਫਿਰ ਉਹਨੂੰ ਫਲੀਤੇ ਲਾਵਾਂਗੇ, ਫਲੀਤਿਆਂ ਨਾਲ ਜਦੋਂ ਪੜਾਕੇ ਪੈਣਗੇ ਤੇ ਕੰਧਾਂ ਪਾਟ ਜਾਣਗੀਆਂ।
ਹੂੰ।
ਜਿਹੜੇ ਤੁਸੀਂ ਪੈਦਲ ਸਵਾਰ ਵਾਲੇ ਆਪਣੇ ਹੈਗੇ ਆ ਸਿਪਾਹੀ, ਉਹਦਾ ਤੁਸੀਂ ਜਦੋਂ ਇੱਧਰੋਂ ਕੰਧ ਪਾਟ ਗਈ ਤੁਸੀਂ ਇੱਕਦਮ ਤਲਵਾਰਾਂ ਧੂ ਕੇ ਤੇ ਵਿੱਚ ਜਾ ਵੜਨਾ, ਉੱਧਰੋਂ ਘੋੜ ਸਵਾਰ ਨੂੰ ਕਹਿੰਦਾ ਵੀ ਤੁਸੀਂ ਟੱਪ ਜਾਣਾ ਵੀ ਤਾਂ ਜਾ ਕੇ ਆਪਣਾ ਜੰਗ ਚੱਲੂਗਾ।
ਹੂੰ। ਹੂੰ।
ਉਹ ਕਹਿੰਦੇ ਜੀ ਸੱਤ, ਕਹਿੰਦਾ ਤੇ ਮੈਂ ਥੱਲੇ ਫਲੀਤੇ ਦਾਗਣ ਦੀ ਖਾਤਰ ਮੈਂ ਚੱਲਦਾ।
ਹੂੰ।
ਫਿਰ ਉਹਨੇ ਆਪਦੇ ਸਿਪਾਹੀ ਜਿਹੜੇ ਉਹਦੇ ਦੋ ਸੌ ਪੰਜ ਸੌ ਸਿਪਾਹੀ ਲਿਆ, ਉਹਨਾਂ ਨੂੰ ਕਹਿੰਦਾ ਲੈ ਵੀ ਗੱਲ ਸੁਣ ਲਾ, ਮੂਹਰੋਂ ਤੀਰ ਵੀ ਆਉਣੇ ਆ, ਮੂਹਰੋਂ ਗੋਲੇ ਵੀ ਗੋਲੀਆਂ ਵੀ ਆਉਣੀਆਂ, ਆਪਾਂ ਜਿਹੜੇ ਫਲੀਤੇ ਆ ਥੱਲੇ ਲਾਉਣੇ ਹੁਣ ਆਪਣੇ ਹੱਥਾਂ 'ਚ ਹੋਣਗੇ ਉਹ ਹੈਂ।
ਹੂੰ। ਹੂੰ।
ਤੇ ਹੁਣ ਪੂਰੇ ਉੱਧਰ ਆਪਦੇ ਘੋੜ ਸਵਾਰ ਨੂੰ ਕਹਿੰਦਾ ਵੀ ਤੁਸੀਂ ਛੱਡੋ ਉੱਚੇ ਤੀਰ ਤਾਂ ਨੂੰ, ਉਹਨਾਂ ਦੀ ਨਿਗਾਹ ਤੁਹਾਡੇ ਵੱਲ ਹੋਊਗੀ ਤੇ ਅਸੀਂ ਭੱਜ ਕੇ ਥੱਲੇ ਦੀ ਵੜ ਜਾਂਗੇ।
ਹੂੰ।
ਨਿਗਾਹ ਘੁਮਾਈ ਉਹਨਾਂ ਦੀ, ਨਿਗਾਹ ਘੁਮਾ ਕੇ ਉਹੀ ਗੱਲ ਕਰੀ ਫੌਜ ਨੇ ਜੋ ਉੱਥੇ ਘੋੜ ਸਵਾਰ ਸੀ ਉਹਨਾਂ ਨੇ ਦੌਲੇ ਘੋੜੇ ਭਜਾ ਕੇ ਗਰਦ ਠਾਤੀ, ਗਰਦ ਠਾ ਕੇ ਤੇ ਉਹ ਤੀਰ ਛੱਡਣ ਲੱਗੇ, ਉਹਨਾਂ ਦਾ ਬੱਬਲ ਭੂਸੇ ਜਿਹੇ 'ਚ ਪਾ ਕੇ ਕਿਲ੍ਹੇ ਨੂੰ ਤੇ ਭਾਈ ਥੱਲੇ ਜੋ ਉਹਦੇ ਐਂ ਜਾ ਲੱਗੇ ਨਿਵਾਂ ਦੇ ਨਾਲ, ਜ਼ਖਮੀ ਵੀ ਹੋਏ, ਬੱਚੇ ਵੀ ਤੀਰ, ਪਤਾ ਉਹਨਾਂ ਨੂੰ ਸੀਗਾ ਵੀ ਹੁਣ ਇਹ ਪੜਨਗੇ, ਜ਼ਖਮੀ ਹੋਏ ਤੇ ਭਾਈ ਇਹਨੇ ਕੀ ਕਰਿਆ ਤੇ ਜਾ ਕੇ ਮਤਲਬ ਸੱਬਲਾਂ ਲੈ ਲਾ, ਚਾਹੇ ਉਸ ਟਾਈਮ ਦਾ ਕੁਛ ਵੀ ਉਹਨਾਂ ਦਾ ਸੀ ਕਰਤੱਵ ਜਿਹੜਾ ਨਿਉ ਪਾੜਨ ਵਾਲਾ ਹੁੰਦਾ ਉਹ ਲੈ ਕੇ ਨਾਲ ਜਾ ਕੇ ਥੱਲੇ ਲਾ ਤੇ ਤਾਂ ਕਹਿੰਦੇ ਹੁਣ ਆਪਾਂ ਫਲੀਤੇ ਠੋਕਣੇ ਤੇ ਹੁਣ ਆਪਾਂ ਭੱਜਣਾ ਵੀ ਆ ਬੈਕ।
ਹੂੰ। ਹੂੰ।
ਉਹਨਾਂ ਨੂੰ ਫੇਰ ਆ ਮਤਲਬ ਆਪਦੀ ਕਾਰਵਾਈ ਦੇ ਵਿੱਚ ਕਹਿੰਦਾ ਵੀ ਹੁਣ ਅਸੀਂ ਲੱਗ ਚੁੱਕੇ ਆ ਤੇ ਹੁਣ ਅਸੀਂ ਭੱਜਣਾ, ਬਾਹੀ ਇੱਕ ਹੀ ਭੱਜੂਗੀ, ਦੋ ਬਾਹੀਆਂ ਨਹੀਂ ਭੱਜਣੀਆਂ।
ਹੂੰ।
ਚੱਲ ਜੀ ਉਹਨਾਂ ਨੇ ਤੇ ਫਲੀਤੇ ਲਾ ਕੇ ਤੇ ਜਦੋਂ ਉਹਨੂੰ ਲਾ ਕੇ ਅੱਗ ਤੇ ਉਦੋਂ ਉਹਨਾਂ ਨੇ ਚੱਕ ਤੇ ਘੋੜਸਵਾਰੀ ਜਿਵੇਂ ਅੱਗੇ ਗਰਦ ਉਡਾਈ ਸੀ, ਗਰਦ ਉਡਾਈ ਤੇ ਪੈ ਜੀ ਤੇ ਨਿਕਲੇ, ਬਹੁਤ ਹੀ ਫੱਟੜ ਹੋ ਗਿਆ ਸੀ, ਦੱਸਦੇ ਇਹਦੇ ਇੰਨਾ ਅੱਗ ਵੀ ਲੱਗ ਗਈ ਸੀ ਇਹਨੂੰ, ਹਰੀ ਸਿੰਘ ਨਲੂਏ ਨੂੰ ਮੱਚ ਗਿਆ ਸੀ ਸਰੀਰ ਬਹੁਤ ਇਹਦਾ, ਤੇ ਜਾ ਕੇ ਖਿੱਚ ਖਿੱਚ ਕੇ ਪਾਸੇ ਕਰੇ ਸੀ ਇਹ ਇਹਦੇ ਬੰਦੇ ਜਿੰਨੇ ਸੀ ਨਾਲ, ਬਚ ਗਏ ਸੀ।
ਹੂੰ। ਹੂੰ।
ਕਹਿਣ ਦਾ ਭਾਵ ਜ਼ਖਮੀ ਇੰਨੇ ਹੋ ਗਏ ਸੀ ਕਿਉਂਕਿ ਹੁਣ ਬਰੂਦ ਨਾਲ ਯਾਰ ਅਕਸਰ ਉਹਨੂੰ ਅੱਗ ਲਾਉਣੀ ਆ, ਕਿਤੇ ਕਿਲ੍ਹਾ ਭੰਨਣਾ, ਕਿਤੇ ਐਂ ਥੋੜ੍ਹਾ ਭੱਜ ਜੂਗਾ ਗੱਲੀ ਬਾਤੀ, ਪਿੱਛੇ ਨੂੰ ਵੀ ਭੱਜਣਾ, ਬਰੂਦ ਪਿੱਛੇ ਨੂੰ ਵੀ ਭੱਜਦਾ।
ਪਿੱਛੇ ਨੂੰ ਵੀ ਚੱਲਦਾ ਬਰੂਦ। ਹਾਂ।
ਇਹਨੂੰ ਅੱਗ ਲੱਗ ਗਈ ਤੇ ਉਧਰ ਭਾਈ ਉਹਨਾਂ ਨੂੰ ਘੋੜਿਆ, ਉਹਨਾਂ ਨੇ ਘੋੜ ਸਵਾਰਾਂ ਨੇ ਚੱਕਤਾ, ਵੜ ਗਏ ਕਿਲ੍ਹੇ 'ਚ। ਜਦੋਂ ਕਹਿੰਦੇ ਕਿਲ੍ਹੇ 'ਚ ਵੜ ਗਏ ਉਹਨਾਂ ਨੇ ਉਹਦੇ ਝੰਡੇ, ਇਹ ਝੰਡਾ ਖੜਾ ਕਰ ਦਿੰਦੇ ਆ।
ਹਾਂ।
ਜਦੋਂ ਕੋਈ ਨਾ ਕੋਈ ਫੌਜ ਹਾਰਦੀ ਆ ਉਦੋਂ ਫਿਰ ਕਹਿੰਦੇ ਹੁਣ ਕਾਹਨੂੰ ਨੁਕਸਾਨ ਕਰਾਉਣਾ ਯਾਰ, ਹੁਣ ਤਾਂ ਆਪਾਂ ਹਾਰ ਗਏ, ਅੱਡ ਵੱਢ ਕਰਨਗੇ ਇਹ, ਤੇ ਉਦੋਂ ਉਹ ਫਿਰ ਝੰਡਾ ਖੜਾ ਕਰ ਦਿੰਦੇ ਆ ਵੀ ਬਸ ਵੀ ਅਸੀਂ ਹਾਂ ਤੁਹਾਡੇ ਅਧੀਨ ਹੋ ਗਏ, ਚਲੋ ਕ- ਜਿੰਨੇ ਕੁ ਕੱਟੇ ਵੱਢੇ ਗਏ ਬਚ, ਉਹ ਵੱਢੇ ਗਏ ਜਿਹੜੇ ਬਚ ਗਏ ਤੇ ਉਹ ਦੀਨ ਹੋ ਗਏ।
ਹੂੰ। ਵੀ ਦੀਨ ਹੋ ਗਏ ਸੀ ਤੁਹਾਡੇ।
ਦੀਨ ਹੋ ਕੇ ਤੇ ਫਿਰ ਇਹਦੇ ਜਾਣੀ ਉਹ ਸਾਰੀ ਨਾ ਫਿਰ ਖਿਲਤ ਦੇਣ ਲੱਗ ਜਾਂਦੇ ਵੀ ਸਾਲਾਨਾ ਸਾਲਾਨਾ ਭਰਨ ਲੱਗ ਜਾਂਦੇ ਸੀ।
ਹੂੰ।
ਉੱਥੇ ਫਿਰ ਇਹ ਹਰੀ ਸਿੰਘ ਨਲੂਆ ਆਪਦੇ ਬੰਦੇ ਜਾਂ ਮਤਲਬ ਉਹਨਾਂ ਨੂੰ ਬਣਾਇਆ ਜਾਂਦਾ ਸੀ ਫਿਰ ਥਾਣੇਦਾਰ ਕੀ, ਸੂਬੇਦਾਰ ਕੀ, ਹੋਰ ਜੋ ਵੀ ਵੱਡੇ ਵੱਡੇ ਅਫਸਰ ਥਾਪ ਆਉਂਦਾ ਸੀ ਵੀ ਤੁਸੀਂ ਹੁਣ ਇੱਥੋਂ ਦੀ ਉਗਰਾਹੀ ਕਰਨੀ ਹੈ, ਆਪਣੇ ਅਧੀਨ ਹੈ ਇਹ।
ਹੂੰ।
ਫਿਰ ਇਹਨੇ ਕਾਬਲ ਤੇ ਕੰਧਾਰ ਆਪਣੇ ਅਧੀਨ ਐ ਕਰਕੇ ਤੇ ਫਿਰ ਇਹ ਆ ਕੇ ਜ਼ਖਮੀ ਹੋ ਕੇ ਤੇ ਪੈ ਗਿਆ ਵਿੱਚ ਉਹਦੇ ਤੰਬੂ ਦੇ। ਫਿਰ ਕਹਿੰਦੇ ਵੀ ਜਿਹੜੀ ਫੌਜ ਸੀ ਉਹ ਤੇ ਰਣਜੀਤ ਸਿੰਘ ਨੂੰ ਪਿੱਛੋਂ ਹੁਕਮ ਘੱਲਤਾ ਬਈ ਮਹਾਰਾਜਾ ਤੂੰ ਆਰਾਮ ਕਰ, ਹੁਣ ਤੇਰੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ।
ਹੂੰ।
ਉਧਰ ਦਾ ਮਹਾਰਾਜਾ ਰਣਜੀਤ ਸਿੰਘ ਸੀਗਾ, ਇਹ ਭਾਈ ਆਪਦਾ ਦੂਜਾ ਇਹ ਵੀ ਦ- ਦਬਿਆ ਵਾ ਸੀ ਕੁਛ, ਮਤਲਬ ਬਿਮਾਰੀ ਪੱਖੋਂ।
ਹੂੰ।
ਬਿਮਾਰੀ ਪੱਖੋਂ ਕੀ ਯਾਰ, ਜਿਹੜੇ ਦੇ ਨਾਲ ਡੋਗਰੇ ਸੀ, ਉਹਨਾਂ ਡੋਗਰੇ ਨੇ ਇਹਨੂੰ ਸ- ਚੀਜ਼ ਦੇਤੀ ਸੀ ਕੋਈ ਵੀ ਹੌਲੀ ਹੌਲੀ ਰੁੱਝ ਕੇ ਮਰੇ।
ਹੂੰ।
ਰਾਜ ਖਤਮ ਕਰਿਆ ਤਾਂ ਡੋਗਰੇ ਨੇ ਕਿਹਾ ਤਾਂ ਇੱਥੇ ਤਾਂ ਰੋਣ ਆਉਂਦਾ, ਤੁਸੀਂ ਕਿਤੇ ਨਹੀਂ ਰੋ। ਮੈਂ ਸ਼ਾਇਦ ਕੱਲ੍ਹ ਨੂੰ ਭਰੂ ਉਹ ਜਾ ਕੇ, ਮੇਰੇ ਕੋਲ ਵੀ ਕਿਤਾਬ ਕੱਢੀ ਪਈ ਆ ਉਹ।
ਹਾਂ।
ਅੱਛਾ।
ਤੇ ਅੱਖਾਂ ਭਰਦੀਆਂ ਜਦੋਂ ਬੰਦਾ ਮਤਲਬ ਉਹ ਚੀਜ਼ਾਂ ਇਹਦਾ ਰਾਜ ਗਿਆ ਰਣਜੀਤ ਸਿੰਘ ਦਾ।
ਹਾਂ।
ਉਹਨੂੰ ਕਹਿੰਦੇ ਤੂੰ ਆਰਾਮ ਕਰ। ਚੱਲ ਇਹ ਤੰਬੂ ਦੇ ਵਿੱਚ ਭਾਈ ਆਪਦੇ ਆਰਾਮ ਕਰਨ ਲੱਗ ਗਿਆ। ਪਹਿਰੇ ਲੱਗੇ ਹੁੰਦੇ ਸੀ ਨਾਲੇ ਜਿਹੜੇ ਪਠਾਣ ਸੀ, ਕਹਿੰਦੇ ਯਾਰ ਵੀ ਇਹਦੇ 'ਚ ਕਿਹੜੀ ਪਾਵਰ ਹੈ, ਜਦੋਂ ਕਿਸੇ ਨੂੰ ਸਿੱਟਣਾ।
ਹੂੰ। ਹੂੰ।
ਅੱਜ ਕੱਲ੍ਹ ਵੀ ਜਨਾਨੀ ਦੇ ਪੱਖੋਂ ਬੰਦਾ ਡਿੱਗਦਾ,
ਹੂੰ।
ਬੰਦੇ ਦਾ ਕਿਰਦਾਰ, ਬੰਦੇ ਦੀ ਇਮਾਨਦਾਰੀ, ਇਹ ਚੀਜ਼ਾਂ ਦੇਖੀਆਂ ਜਾਂਦੀਆਂ। ਉਹਦੇ ਵਿੱਚ ਹਰੀ ਸਿੰਘ ਹਰੀ ਸਿੰਘ ਨਲੂਆ ਸਾਰੇ ਰਾਜ ਦੇ ਵਿੱਚ ਹੀ ਇਹ ਚੀਜ਼ਾਂ ਅੱਗੇ ਸੀ, ਹੋਰ ਸਮਾਨ ਪਿੱਛੇ ਸੀ, ਇਹ ਚੀਜ਼ਾਂ ਅੱਗੇ ਸੀ।
ਹੂੰ।
ਉਹਨੇ ਕੀ ਕਰਿਆ ਤੇ ਭਾਈ ਉੱਥੇ ਜਾ ਕੇ ਨਾ ਜਦੋਂ ਉਹ ਤੰਬੂ 'ਚ ਪਿਆ ਤੇ ਉਹਨਾਂ ਨੇ ਜਨਾਨੀ, ਮਤਲਬ ਬਾਨੋ ਨਾਂ ਦੀ ਇੱਕ ਜਨਾਨੀ ਸੀ, ਮੁਸਲਮਾਨੀ ਪਠਾਣੀ, ਬਹੁਤ ਸੋਹਣੀ ਤੇ ਜਵਾਨ ਕੁੜੀ।
ਹੂੰ। ਹੂੰ।
ਉਹਨੂੰ ਕਹਿੰਦੇ ਵੀ ਤੂੰ ਵੀ ਹਰੀ ਸਿੰਘ ਨਲੂਏ ਕੋਲੇ ਜਾ ਕੇ ਤੂੰ ਕਹਿ ਵੀ ਇਹ ਤਾਂ ਤੇਰੇ ਵਰਗਾ ਬੱਚਾ ਮੈਂ ਲੈਣਾ ਚਾਹੁੰਦੀ ਹਾਂ, ਵੀ ਜਾਂ ਤਾਂ ਤੇਰੇ ਤੇ ਉਹ ਗਿਰੂਗਾ ਡਿੱਗੂਗਾ ਤੇ ਜਾਂ ਤੇਰੇ ਅਧੀਨ ਹੋਊਗਾ, ਵੀ ਆਪਾਂ ਉਦੋਂ ਵੀ ਆਹ ਦੇਖੋ ਤੁਹਾਡਾ ਖਾਲਸਾ ਕੀ ਕਰਦਾ।
ਹੂੰ। ਹੂੰ। ਹੂੰ।
ਚੱਲ ਭਾਈ ਤੇ ਉਹ ਉਹੀ ਗੱਲ ਤੇ ਲੁਕਦੀ ਛਿਪਦੀ ਤੇ ਆਈ ਤੇ ਉਹ ਭਾਈ ਜਦੋਂ ਉੱਤੇ ਮਤਲਬ ਉਹ ਲੀੜੇ ਨਾ ਜਦੋਂ ਕਿਸੇ ਨੂੰ ਮਿਲਣਾ ਹੋਵੇ, ਉਹ ਇਹੋ ਜਿਹੇ ਲੀੜੇ ਪਾਏ ਹੁੰਦੇ ਆ ਬੰਦੇ ਦੇ, ਆਮ ਫੌਜੀ ਨੂੰ ਵੜਨ ਨਹੀਂ ਦਿੰਦੇ। ਆਮ ਬੰਦੇ ਨੂੰ ਆਪਾਂ ਵੀ ਕਹਿੰਦੇ ਨੇ ਵੀ ਯਾਰ ਇਹ ਕਿਵੇਂ ਫਿਰਦਾ ਫਿਰਦਾ ਇੱਧਰ ਤੁਰਿਆ ਆ ਗਿਆ।
ਹੂੰ।
ਉਹ ਕਹਿੰਦੇ ਵੀ ਹਾਂ ਇਹ ਲੋੜਵੰਦ ਜਨਾਨੀ ਆ।
ਹੂੰ।
ਹਾਂ ਦੱਸ ਭਾਈ ਤੈਨੂੰ ਕੀ ਚਾਹੀਦਾ?
ਹੂੰ।
ਕਹਿੰਦੇ ਵੀ ਮੈਂ ਤੁਹਾਡੇ ਸਰਦਾਰ ਨੂੰ ਮਿਲਣਾ।
ਹੂੰ।
ਉਹ ਕਹਿੰਦੇ ਵੀ ਸ- ਸਰਦਾਰ ਨੂੰ ਸਾਡੇ ਨੂੰ ਮਿਲਣਾ? ਕਹਿੰਦੀ ਹਾਂ ਮੈਂ ਉਹਨੂੰ ਮਿਲਣਾ। ਚਲੋ ਕਹਿੰਦੇ ਕੋਈ ਨੂੰ ਪੁੱਛਣ ਗਏ ਅੰਦਰ ਵੀ ਸਾਹਿਬ ਐਂ ਕਰਕੇ ਵੀ ਇੱਕ ਜਨਾਨੀ ਆ ਪਠਾਣੀ ਆ, ਵੀ ਉਹ ਇਕੱਲੀ ਆ ਤੇ ਸੋਨੂੰ ਕਹਿੰਦੀ ਵੀ ਮੈਂ ਮਿਲਣਾ ਚਾਹੁੰਦੀ ਆ, ਮਿਲਣਾ ਵੀ ਮੈਂ ਇਕੱਲੇ ਨੂੰ ਆ।
ਹੂੰ।
ਉਹ ਕਹਿੰਦਾ ਲਿਆਓ ਕੋਈ ਨਹੀਂ। ਲੈ ਗਏ ਤੇ ਐਂ ਚਿਹਰਾ ਦਗਦਾ ਦਗਦਾ ਕਰੇ ਤੇ ਸਰਦਾਰ ਪਿਆ ਉੱਠਿਆ ਤੇ ਡੇਢ ਕੁਆਂਟਲ ਦਾ ਮੰਜੇ ਤੋਂ ਉੱਠ ਕੇ ਤੇ ਬਹਿ ਗਿਆ। ਹਾਂ ਭਾਈ ਦੱਸੋ ਪੁੱਤਰਾ। ਪੁੱਤਰਾ ਹੀ ਕਿਹਾ ਉਹਦੇ ਨੂੰ।
ਹੂੰ।
ਤੇ ਉਹ ਜਦੋਂ ਉਹਨੇ ਪੁੱਤਰਾ ਹੀ ਕਿਹਾ ਤੇ ਉਦੋਂ ਹੀ ਉਹ ਕਹਿੰਦੀ ਵੀ ਮੈਂ ਤਾਂ ਆਪਣੀ ਤਾਂ ਉਮਰ ਹਮ ਉਮਰ ਹੈ ਵੀ ਮੈਂ ਤੇਰੀ ਕਿਵੇਂ ਮਾਤਾ ਲੱਗੀ, ਵੀ ਭੈਣ ਤੇਰੀ ਕਿਵੇਂ ਲੱਗੀ ਜਾਂ ਪੁੱਤਰ ਤੇਰੀ ਮੈਂ ਕਿਵੇਂ ਲੱਗੀ।
ਆ ਕੁੱਤਾ ਨਾ ਉਹਨਾਂ ਆ ਗਿਆ।
ਉਹਦੇ ਮਾਰਨ ਗਏ ਕੁੱਤੇ ਨੂੰ ਭੈਣ ਦੇ, ਆਪਣੇ ਵਾਲੇ ਆਪਣੇ ਵਾਲੇ ਨੂੰ ਪੈ ਗਏ ਓਏ, ਆਪਣੇ ਵਾਲੇ ਨੂੰ ਪੈ ਗਏ ਭੈਣ ਦੇ, ਉਹਦੇ ਸਾਰੇ ਹੀ ਪੈ ਗਏ।
ਜਾ ਭੱਜ ਗਏ।
ਲੈ ਕੇ ਜਾਈ ਛੋਟੀ, ਭੱਜ ਕੇ ਮਾਰ ਦੇਣਗੇ ਭੈਣ ਨੇ।
ਤਾਂ ਮਾਰੀ ਬੈ ਸੁੱਤੇ।
ਕੱਟ ਲਿਆ ਪਾ ਮਾ।
ਬਚ ਗਿਆ, ਬਚ ਗਿਆ।
ਫਿਰ ਤੁਰ ਪਓ ਭੈਣ ਚੋਦ।
ਹੁਣ ਉਹ ਮਗਰ ਨੂੰ ਚੱਲਿਆ, ਉਹ ਐ ਨਹੀਂ ਜਾਂਦਾ।
ਅੱਛਾ ਚੱਲ ਆਪਣੀ ਗੱਲ ਵਿੱਚ ਆ।
ਕੱਲ ਤੁਹਾਨੂੰ ਕਿਸੇ ਨੂੰ ਪਤਾ ਲੱਗਾ ਮੇਰੇ ਨਾਲ ਵਾਸਤਾ ਹੋਇਆ ਸੀ।
ਹਾਂ।
ਤੇ ਉਹ ਨਾ ਜਦੋਂ ਭਾਈ ਉਹਨੇ ਕੀ ਕਰਿਆ ਤੇ ਉਹ ਆ ਗਈ ਤੇ ਸਾਹਮਣੇ ਖੜੀ, ਹਾਂ ਦੱਸੋ ਬੇਟਾ। ਉਹ ਕਹਿੰਦੀ ਵੀ ਮੈਨੂੰ ਜੀ ਸੋਡੇ ਵਰਗਾ ਮੇਰੇ ਪੇਟੋਂ, ਮੈਂ ਆਪਦੇ ਪੇਟੋਂ ਸੋਡੇ ਵਰਗਾ ਪੁੱਤਰ ਪੈਦਾ ਕਰਨਾ ਚਾਹੁੰਦੀ ਹਾਂ।
ਹੂੰ।
ਉਹ ਕਹਿੰਦਾ ਭਾਈ ਪੁੱਤਰ ਤਾਂ ਫਿਰ ਜੇ ਮੇਰੇ ਵਰਗਾ ਲੈਣਾ ਤਾਂ ਫਿਰ ਮੇਰੇ ਵਰਗਾ ਤਾਂ ਮੈਂ ਹੀ ਹਾਂ, ਹੋਰ ਦਾ ਕੀ ਪਤਾ ਕਿਸ ਤਰ੍ਹਾਂ ਦਾ ਹੋਊਗਾ।
ਹੂੰ।
ਜੇ ਤੂੰ ਮੇਰੇ ਵਰਗਾ ਲੈਣਾ ਤਾਂ ਮੇਰੇ ਵਰਗਾ ਹੀ ਹੈ, ਜੇ ਤੂੰ ਪੁੱਤਰ ਕਹਿੰਦੀ ਹੈ ਮੈਂ ਤੈਨੂੰ ਮਾਤਾ ਬਣਾਉਣਾ ਤੇ ਮੈਂ ਤੇਰਾ ਬੇਟਾ ਬਣਿਆ, ਅੱਜ ਤੋਂ ਮੈਂ ਤੇਰਾ ਪੁੱਤਰ।
ਹੂੰ।
ਕਹਿੰਦੀ ਨਹੀਂ। ਫਿਰ ਜਦੋਂ ਉਹ ਹਰੀ ਸਿੰਘ ਨਲੂਆ ਗੁੱਸੇ 'ਚ ਹੋਇਆ, ਗਰਮ ਗੁੱਸਾ ਗੁੱਸਾ ਕਰਿਆ ਵੀ ਤੂੰ ਇਹ ਕੀ ਕਹਿਣ ਲੱਗ ਗਈ।
ਹੂੰ।
ਉਹ ਕਹਿੰਦੀ ਵੀ ਮੈਂ ਸੁਣਦੀ ਆ ਸਿੱਖਾਂ ਦੇ ਘਰੇ ਗੁਰੂ ਦਾ ਵਾਸਤਾ ਪਾ ਕੇ, ਉਹਨੇ ਗੁਰੂ ਨਾਨਕ ਦਾ ਵਾਸਤਾ ਪਾਇਆ, ਕਹਿੰਦੇ ਵੀ ਜਦੋਂ ਖਾਲਸੇ ਕੋਲੇ, ਸਿੱਖ ਕੋਲੇ, ਕਿਸੇ ਕੋਲੇ ਬੰਦਾ ਆਵੇ ਜਾਂ ਬੁੜੀ ਆਵੇ ਜਾਂ ਬੰਦਾ ਕੋਈ ਆਏ, ਵੀ ਉਹ ਖਾਲੀ ਨਹੀਂ ਮੁੜਨ ਦਿੰਦੇ, ਜਿਹੜਾ ਕੁਛ ਉਹ ਲੈਣ ਆਇਆ ਉਹਨੂੰ ਦੇ ਕੇ ਤੋਰਨਗੇ।
ਹੂੰ। ਹੂੰ। ਹੂੰ।
ਵੀ ਮੈਂ ਤਾਂ ਇਹ ਸੁਣਿਆ।
ਹੂੰ।
ਉਹ ਕਹਿੰਦਾ ਭਾਈ ਜੇ ਤੂੰ ਇਹ ਸੁਣਿਆ ਵੀ ਦੱਸ ਫਿਰ ਚੰਗਾ, ਫਿਰ ਇਉਂ ਕਰੋ ਭਾਈ, ਆਪਦੇ ਅੜਦੇ ਨੂੰ ਕਹਿੰਦਾ ਵੀ ਇਉਂ ਕਰੋ, ਇੱਕ ਤਾਂ ਸੌ ਲਿਆਓ ਚੱਕ ਕੇ ਅੰਦਰੋਂ, ਇੱਕ ਕੰਪੂਰੀ ਲਿਆਓ। ਉਹ ਅੰਦਰੋਂ ਗਏ ਤੇ ਉਹਨੇ ਭੂਰੀ ਚੱਕਿਆ, ਇੱਕ ਸੌਲ ਚੱਕਿਆ ਤੇ ਉਹਨੂੰ ਕਹਿੰਦੇ ਆ ਜਾ ਉਰੇ।
ਹੂੰ।
ਆ ਕੇ ਨਾ ਜਦੋਂ ਉਹ ਸਾਹਮਣੇ ਹੋਈ ਤੇ ਉਹਦੇ ਚੁੰਨੀ ਜਿਹੜੀ ਉਹ ਸੌਲ ਸੀ ਉਹਦੇ ਸਿਰ ਤੇ ਦੇਤਾ ਤੇ ਜਿਹੜਾ ਪੂਰਾ ਉਹਨੂੰ ਬੁੱਕਲ 'ਚ ਪਾਤਾ।
ਹੂੰ।
ਕਹਿੰਦੇ ਅੱਜ ਤੋਂ ਤੂੰ ਸਾਡੀ ਮਾਤਾ ਤੇ ਅਸੀਂ ਤੇਰੇ ਪੁੱਤਰ।
ਹਾਂ।
ਹੁਣ ਉਹ ਤੋਂ ਬਾਅਦ ਉਹ ਕੀ ਕਹੇ, ਉਹ ਚੁੱਪ।
ਹਾਂ।
ਉਹਨੇ ਫੇਰ ਜਾ ਕੇ ਕਿਹਾ, ਕਹਿੰਦੀ ਇਹ ਜਿਹੜੇ ਇਹ ਇਹ ਕੌਮ ਜਿੱਤੀ ਨਹੀਂ ਜਾ ਸਕਦੀ।
ਹਾਂ।
ਉਹਨੇ ਜਾ ਕੇ ਆਪਦੇ ਪਠਾਣਾਂ ਨੂੰ ਕਿਹਾ, ਕਹਿੰਦੇ ਤੁਸੀਂ ਤਾਂ ਮੈਨੂੰ ਘੱਲਿਆ ਸੀ ਇਸ ਕੰਮ ਦੀ ਖਾਤਰ ਵੀ ਜਾ ਜਾ ਕੇ ਉਹਦੀ ਇੱਜ਼ਤ ਤੇ ਉਹਦਾ ਸਾਰਾ ਕੁਝ ਉਹਦਾ ਮਾਨ ਦੀਨ ਮਾਨ ਉਹਦਾ ਪਰਖ ਕੇ ਆ ਵੀ ਕਿਹੋ ਜਿਹਾ ਬੰਦਾ।
ਹਾਂ। ਹਾਂ। ਹਾਂ।
ਕਹਿੰਦੀ ਉਹ ਮੈਨੂੰ ਵਾਕਿਆ ਜਿਹੜੀਆਂ ਗੱਲਾਂ ਮੇਰੀਆਂ ਵੀ ਸਾਡੇ ਮਤਲਬ ਹੁੰਦੀਆਂ ਸਾਡੀ ਕੌਮ ਦੇ ਵਿੱਚ, ਵਾਕਈ ਉਹ ਗੱਲ ਸੱਚੀ ਹੈ ਵੀ ਤੁਸੀਂ ਐਡੇ ਇਸ ਪੱਖੋਂ ਐਡੇ। ਉਹ ਕਹਿੰਦਾ ਭਾਈ ਜੇ ਤੂੰ ਪੁੱਤਰ ਮੇਰੇ ਵਰਗੇ ਦੇ ਤਾਂ ਫਿਰ ਮੈਂ ਹੀ ਐ। ਜੇ ਤੂੰ ਉਹ ਪਤਾ ਕੀ ਕਹਿੰਦੇ ਚਿੱਤ ਚੋਂ ਕਹਿੰਦੇ ਵੀ ਇਕੱਲੇ ਨੂੰ ਮੈਂ ਮਿਲਣਾ ਵੀ ਨਹੀਂ, ਮੇਰੇ ਨਾਲ ਗ੍ਰਹਿਤ ਕਰੂਗਾ, ਗ੍ਰਹਿਤ ਕਰੂਗਾ ਤੇ ਥੱਲੇ ਆਪਦੇ ਦੀਨ ਦੇ ਥੱਲੇ ਆ ਗਿਆ
ਹੂੰ। ਹਾਂ, ਹੋਰ ਕੀ। ਹਾਂ।
ਬੁਰੀ ਭਾਵਨਾ ਰੱਖੂਗਾ।
ਵੀ ਬੁਰੀ ਭਾਵਨਾ ਰੱਖੂਗਾ। ਜਦੋਂ ਬੁਰੀ ਭਾਵਨਾ ਤੇ ਮੈਂ ਜਾ ਕੇ ਡੌਂਡੀ ਪਿੱਟੂ, ਜਦੋਂ ਮੈਂ ਡੌਂਡੀ ਪਿੱਟੂ ਤੇ ਮਗਰ ਜਿਹੜੇ ਪਠਾਨ ਸੀ, ਪਠਾਨ ਵੀ ਤਿਆਰ ਸੀ ਵੀ ਅਸੀਂ ਇਹ ਜਾ ਕੇ ਕਹਾਂਗੇ ਆਹ ਕੀ ਕਰਦਾ ਤੂੰ, ਸਮਝਿਆ ਨਾ ਗੱਲ।
ਹੂੰ। ਹੂੰ।
ਚਲੋ ਉਹ ਗੱਲ ਨੂੰ ਇਹ ਹੋ ਗਿਆ, ਜਦੋਂ ਇਹ ਗੱਲ ਪਾਸ ਹੋ ਗਿਆ, ਉਹ ਕਹਿੰਦੀ ਵੀ ਮੈਂ ਵਾਕਈ ਇਹ ਗੱਲ ਜਿਹੜੀ ਕੌਮ ਆ ਸਿੱਖ ਕੌਮ ਆ ਤੇ ਇਹ ਮਤਲਬ ਦੂਜਾ ਵੀ ਨਹੀਂ ਹਾਰਦੀ ਕਿਸੇ ਤੋਂ। ਵੀ ਜਦੋਂ ਐਸੇ ਦਿਨ ਵਿੱਚ ਉਹ ਤਾਂ ਪਠਾਨ ਦਾ ਇਹ ਗੱਲਾਂ ਪੜ੍ਹਦਾ, ਆਪਣੀਆਂ ਸਿੱਖਾਂ ਦੀਆਂ ਕੁੜੀਆਂ ਇਹਨਾਂ ਨੇ ਕਿੰਨੇ ਹਿੰਦੂਆਂ ਦੀਆਂ ਕੁੜੀਆਂ ਕਿੰਨੀਆਂ ਚੱਕੀਆਂ ਸੀ, ਬਾਈ ਬਾਈ ਹਜ਼ਾਰ ਕੁੜੀ ਚੁੱਕ ਕੇ ਲੈ ਜਾਂਦੇ ਸੀ ਆਪਣੀ ਉਹ ਤੋਂ ਹਿੰਦੂਆਂ ਦੀਆਂ, ਇਹ ਆਪਣੇ ਸਿੱਖਾਂ ਨੇ ਛੜਾਈਆਂ ਸੀ।
ਹੂੰ। ਹਾਂ, ਇਹ ਤਾਂ ਗੱਲ ਹੈਗੀ। ਹਾਂ।
ਸਮਝਿਆ ਕਿ ਨਹੀਂ? ਉਦੋਂ ਬਾਅਦ ਦੀਆਂ ਗੱਲਾਂ ਇਹ, ਨਾਲੇ ਹਰੀ ਸਿੰਘ ਨਲੂਏ ਤੋਂ ਬਾਅਦ ਦੀਆਂ ਗੱਲਾਂ ਇਹ ਜਿਹੜੀਆਂ ਛੁਡਾਉਂਦੇ ਰਹੇ ਆਪਣੇ ਖਾਲਸੇ।
ਬਾਅਦ ਦੀਆਂ ਗੱਲਾਂ ਇਹ।
ਤੇ ਇਹ ਤਾਂ ਆਪਣੀ ਹੁਣ ਹੀ ਕੌਮ ਦੇ ਵਿੱਚ ਥੋੜ੍ਹਾ ਜਿਹਾ ਫਰਕ ਪਿਆ, ਪਰ ਹਜੇ ਵੀ ਆਪਣੀ ਕੌਮ ਫੇਰ ਵੀ ਅੱਗੇ ਆ ਇਸ ਗੱਲੋਂ ਬਹੁਤ। ਆਪਣੇ ਜਿਹੜੇ ਖਾਲਸੇ ਆ ਹਜੇ ਇਸ ਗੱਲੋਂ ਅੱਗੇ ਆ, ਪਰ ਫੇਰ ਵੀ ਨੁਕਸਾਨ ਦੇ ਕਰਦੇ ਤਾਂ ਆਪਣੇ ਸਿੱਖ ਦਾ ਸਿੱਖ ਹੀ ਕਰਦਾ।
ਸਮਝਿਆ ਨਹੀਂ ਗੱਲ? ਜਿਹੜੇ ਹੁਣ ਤੂੰ ਆ ਕਦੇ ਦੇਖ ਲੈ ਆਪਣੇ ਬਲਾਤਕਾਰਾਂ ਤੇ ਆਪਣੇ ਸਿੱਖਾਂ ਦੇ ਮੁੰਡੇ, ਸਿੱਖਾਂ ਦੀਆਂ ਕੁੜੀਆਂ, ਕਿਤੇ ਹਿੰਦੂਆਂ ਦੇ ਮੁੰਡੇ ਨੇ ਕਰਿਆ ਜਾਂ ਮੁਸਲਮਾਨਾਂ ਦੇ ਮੁੰਡੇ ਨੇ ਬਲਾਤਕਾਰ ਕਰਿਆ?
ਨਾ ਨਾ, ਹਿੰਦੂਆਂ ਦੀਆਂ ਬਹੁਤ ਘੱਟ ਹੈ।
ਸਿੱਖਾਂ ਦਾ ਮੁੰਡਾ ਸਿੱਖਾਂ ਦੀਆਂ ਕੁੜੀਆਂ ਨੇ ਬਲਾਤਕਾਰ ਕਰੂ।
ਹਾਂ,
ਐਡੇ ਗਿਰ ਚੁੱਕੇ ਆਪਾਂ ਬੰਦੇ ਆਪਣੇ ਹੁਣ ਐ ਤੋਂ, ਤਾਂ ਆਪਣੀ ਕੌਮ ਹੁਣ ਪਿੱਛੇ ਨੂੰ ਜਾ ਰਹੀ ਹੈ।
ਬਾਕੀ ਹੋਰ ਗੱਲ ਇਹ ਹੋਈ, ਹੁਣ ਹੁਣ ਵੀਹ ਪੱਚੀ ਸਾਲ ਤੋਂ ਬਾਅਦ ਆ ਜਿਹੜੇ ਉਹ ਇਸ ਕੰਮ 'ਚ ਨਹੀਂ ਆਉਂਦੇ ਗੇ।
ਹੈਂ ਹਾਂ, ਇਸ ਕੰਮ 'ਚ ਨਹੀਂ ਆਉਂਦੇ। ਹਾਂ, ਹੂੰ
ਜਿਹੜੇ ਪਹਿਲੇ ਮੰਡੀਰ ਸੀ ਅੱਗੇ, ਜਿਹੜੇ ਪੰਜਾਹ ਪਚਵੰਜਾ ਸੱਠ ਸਾਲ ਤੋਂ ਆ, ਉਦੋਂ ਬਾਅਦ ਸੀਗੇ।
ਹੂੰ ਉਦੋਂ ਬਾਅਦ ਸੀ। ਹਾਂ, ਇਹ ਕਹਿਣ ਦਾ ਭਾਵ ਜਿਹੜੀ ਆਪਣੀ ਕੌਮ ਆ ਚੜ੍ਹਦੀ ਕਲਾ 'ਚ ਰਹਿਣ ਵਾਲੀ ਆ।
ਚੜ੍ਹਦੀ ਕਲਾ 'ਚ ਰਹਿਣ ਵਾਲੀ ਹੈ।
ਤੇ ਪਤਾ ਜਦੋਂ ਉਹ ਹੋਇਆ, ਜਦੋਂ ਇਹ ਹਰੀ ਸਿੰਘ ਨਲੂਆ ਜਿਹੜੀ ਸੁਰਗਵਾਸ ਹੋ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਤੋਂ ਬਾਅਦ ਮੰਜੇ ਤੋਂ ਉੱਠਿਆ ਨਹੀਂ।
ਹਾਂ। ਹੂੰ
ਕਹਿੰਦਾ ਅੱਜ ਮੇਰੇ ਜਿਹੜਾ ਸੂਰਜ, ਮੇਰਾ ਰਾਜ ਦਾ ਸੂਰਜ ਡੁੱਬ ਗਿਆ। ਕਹਿਣ ਦਾ ਭਾਵ ਹੋਰ ਕਿਸੇ ਦੇ ਸੀ, ਕਿਉਂਕਿ ਸੀ ਤਾਂ ਹੁਣ ਦੇ ਨੇ ਜੋ ਜੰਗ ਯੁੱਧ ਚੱਲਦੇ ਸੀ, ਤੇ ਉਹਨੇ ਮਤਲਬ ਕਹਿਣ ਦਾ ਭਾਵ ਕਹਿੰਦਾ ਵੀ ਅੱਜ ਮੇਰਾ ਸੂਰਜ, ਮੇਰੇ ਰਾਜ ਦਾ ਸੂਰਜ ਡੁੱਬ ਗਿਆ।
ਹੂੰ
ਇੱਕ ਹੋਇਆ ਆਪਣੇ ਗੁਰਬਖਸ਼ ਸਿੰਘ, ਇਸੇ ਹਰੀ ਸਿੰਘ ਨਲੂਏ ਦੇ ਦਈ ਸਿੰਘ, ਜਿਹਨੇ ਚੀਨ ਚੀਨ ਵਾਲਾ ਏਰੀਆ ਜਿੱਤਿਆ, ਜਿਹੜਾ ਅੱਜ ਆਪਾਂ ਤੈਨੂੰ ਉਹਦੇ ਕਿਹਾ ਵੀ ਇੰਨਾ ਏਰੀਆ ਨੱਪੀ ਬੈਠੇ ਆ।
ਹੂੰ
ਉਹਨਾਂ ਨੇ ਚੀਨ ਵਾਲਿਆਂ ਨੇ ਜਦੋਂ ਇਹ ਜੰਗ ਕਰਿਆ, ਇਹਨੇ ਕਰਿਆ, ਤੇ ਇਹਨੇ ਵੀ ਇਹੀ ਉਹੀ ਹਰੀ ਸਿੰਘ ਨਲੂਏ ਵਾਲਾ ਹੀ ਉਹਦੇ 'ਚ ਪਾਵਰ ਸੀ, ਉਹਨੂੰ ਵੀ ਪਾਵਰ ਉੱਧਰ ਸੀ, ਕਿਉਂਕਿ ਜਿਹੜਾ ਜਿਹੜਾ ਬੰਦੇ ਦਾ ਗੁਰੂ ਤੇ ਭਰੋਸਾ ਯਾਰ, ਉਹਨੇ ਤਾਂ ਗੁਰੂ ਦੇ ਆਸਰੇ ਤੇ ਲੜਨਾ।
ਹੂੰ ਹੂੰ
ਉਹਨੇ ਆਪਦੇ ਆਪਾਂ ਹੁਣ ਆਪਾਂ ਤਾਂ ਆਮ ਲੜਦੇ ਨਾ ਆਪਦੇ ਜ਼ੋਰ ਦੀ ਖਾਤਰ ਜਾਂ ਹੋਰੀ ਖਾਤਰ, ਜਿਹਨੇ ਗੁਰੂ ਗੁਰੂ ਦੀ ਖਾਤਰ ਲੜਨਾ ਉਹਦੀ ਜਿੱਤ ਹੀ ਹੋਊਗਾ, ਜਿੱਧਰ ਨੂੰ ਮਰਜ਼ੀ ਦੇਖੀ ਮਹਾਰਾਜ ਰਾਹ ਦਿੰਦਾ ਤੁਰਿਆ ਜਾਂਦਾ ਹੁੰਦਾ।
ਹੂੰ
ਉਹਨੇ ਜਦੋਂ ਹਰਬਖਸ਼ ਨੇ ਰਾਹ ਮਤਲਬ ਭਾਲੇ ਇੱਧਰ, ਜੇ ਇਸ ਆਪਾਂ ਜਾਈਏ ਨਾ ਇਸ ਪਾਸੇ ਨੂੰ ਕੀ ਆ, ਜਿਹੜੇ ਆਪਾਂ ਤਾਂ ਦੇਖੇ ਨਹੀਂ ਗਏ, ਹੁਣ ਫੌਜਾਂ ਆਪਣੀਆਂ ਉੱਧਰ ਜਾਂਦੀਆਂ ਜੰਮੂ ਕਸ਼ਮੀਰ ਨਹੀਂ ਕਿਹੜੇ ਦੇ ਆਉਂਦੇ ਆ ਉਹਨਾਂ ਦੇ ਇਲਾਕੇ 'ਚ, ਉੱਥੇ ਉਹ ਸਾਰਾ ਵਿੱਚ ਦੀ ਨਦੀ ਲੰਘਦੀ ਆ, ਪਾਸੇ ਬਰਫ਼ ਜਾਂਦੀ ਆ।
ਹੂੰ
ਲੇਹ ਲਦਾਖ ਸਾਰਾ।
ਲੇਹ ਲਦਾਖ ਨਹੀਂ, ਲੇਹ ਲਦਾਖ ਦੇ ਏਰੀਏ ਦੇ ਵਿੱਚ ਉਹ ਜਿੱਤਿਆ ਵਾ ਆਪਣਾ। ਉਹ ਜਿਹੜੇ ਚੀਨ ਵਾਲੇ ਸੀ, ਚੀਨ ਵਾਲੇ ਨੇ ਜਦੋਂ ਉਹ ਸੌ ਮਤਲਬ ਉਹਦੇ ਵੀ ਗੋਲੀ ਮਗਰੇ, ਹਰੀ ਸਿੰਘ ਨਲੂਏ ਦੇ ਵੀ ਗੋਲੀ ਮਗਰੀ ਵੱਜੀ ਸੀ, ਤੇ ਉਧਰ ਉਹਦੇ ਵੀ ਗੋਲੀ ਹਰਬਖਸ਼ ਸਿੰਘ ਦੇ ਵੀ ਮਗਰੋਂ ਹੀ ਵੱਜੀ ਸੀ, ਜਿੱਤ ਕੇ ਤੁਰੇ ਆਉਂਦੇ ਤੇ ਹੋ ਸਕਦਾ ਆਪਣੇ ਮਾਰਦੇ ਹੁਣ।
ਹੂੰ
ਜਾਣੀ ਮੈਂ ਜਿਹੜੀਆਂ ਗੱਲਾਂ ਆਉਂਦੀਆਂ ਵੀ ਰਾਜ ਖਤਮ ਕਰਿਆ ਰਣਜੀਤ ਸਿੰਘ ਦਾ, ਜਿਹੜੇ ਧਿਆਨ ਸਿੰਘ ਡੋਗਰੇ ਹੋਣੇ ਸੀਗੇ, ਇਹਨਾਂ ਨੇ ਰਾਜ ਆਪਣਾ ਖਤਮ ਕਰਿਆ, ਇਹਨਾਂ ਦੇ ਬੰਦੇ ਵਿੱਚ ਹੀ ਛੱਡੇ ਹੁੰਦੇ ਸੀ ਵੀ ਇਹਨਾਂ ਦੋ ਤਿੰਨਾਂ ਨੂੰ ਜਿੰਨਾ ਚਿਰ ਆਪਾਂ ਇਹਨਾਂ ਨੂੰ ਨਹੀਂ ਠੋਕਦੇ ਓਨਾ ਚਿਰ ਆਪਣਾ ਰਾਜ ਨਹੀਂ ਆਉਣਾ।
ਹੂੰ
ਉਹ ਭਾਲਦੇ ਵੀ ਅਸੀਂ ਰਾਜੇ ਬਣਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਸੁਰਗਵਾਸ ਹੋ ਗਿਆ ਨਾ, ਦਸਾਂ ਸਾਲਾਂ ਦੇ ਵਿੱਚ ਨੌ ਪੁੱਤ ਲੈ ਲਏ ਉਹਨਾਂ ਨੇ। ਨੌ ਪੁੱਤ ਤੇ ਕਿੰਨੀਆਂ ਮਾਤਾਵਾਂ ਸੀਗੀਆਂ ਉਹ, ਤੇ ਕਿੰਨੇ ਉਹਨਾਂ ਦੇ ਰਿਸ਼ਤੇਦਾਰ ਸੀ। ਉਹ ਡੋਗਰੇ ਨੇ ਖਤਮ ਕਰਕੇ ਤੇ ਰਾਜ ਲਿਆ ਫੇਰੀ ਗਿਆ, ਤੇ ਆ ਕੇ ਇਹਨਾਂ ਨੇ ਲੈ ਲਿਆ ਸੀ ਅੰਗਰੇਜ਼ਾਂ ਨੇ, ਤੇ ਕਰਾਇਆ ਕੰਮ ਅੰਗਰੇਜ਼ਾਂ ਨੇ ਸੀ ਵੀ ਤੁਸੀਂ ਰਾਜ ਹੈਂ
ਹੂੰ ਅੰਗਰੇਜ਼ਾਂ ਦੇ ਸੀਗੇ, ਅੰਗਰੇਜ਼ਾਂ ਨੇ ਉਹ ਬੰਦੇ ਛੱਡੇ ਸੀਗੇ।
ਬੰਦੇ ਛੱਡੇ ਹੋਏ ਸੀ। ਇਹ ਜਦੋਂ ਹਰਬਖਸ਼ ਸਿੰਘ ਸੀ ਜਿਹੜਾ, ਫਿਰ ਇਹਦਾ ਕੀ ਕਰਿਆ ਨਾ, ਚਾਈਨਾ ਵਾਲੇ ਸੀ ਜਿਹੜੇ, ਵੀ ਇੰਨਾ ਤਕੜਾ ਬੰਦਾ ਇਹ ਲੜਿਆ ਤੇ ਉਹਦੀ ਬੋਟੀ ਬੋਟੀ ਕਰਕੇ ਨਾ ਮਾਸ ਦੀ ਤੇ ਸਾਰੇ ਘਰੀਂ ਲੈ ਗਏ ਸੀ ਆਪਦੇ ਘਰੀਂ, ਵੀ ਇਹਦੇ ਵਰਗਾ ਸਾਡੇ ਘਰੇ ਪੁੱਤ ਜੰਮੇ।
ਹੂੰ ਹੂੰ ਉਹ ਖਾਧਾ ਉਹਨਾਂ ਨੇ।
ਉਹਨਾਂ ਨੇ ਜਾਂ ਖਾਧਾ ਲਾ ਲਾ ਚਾਹੇ ਨੱਪਿਆ ਲਾ ਲਾ, ਅੱਜ ਵੀ ਇਤਿਹਾਸ ਦੇ ਵਿੱਚ ਹੈਗੀਆਂ ਇਹ ਗੱਲਾਂ।
ਮਹਾਰਾਜ ਨੇ ਰਣਜੀਤ ਸਿੰਘ ਦੇ ਇਤਿਹਾਸ ਦੇ ਵਿੱਚ ਇਹ ਗੱਲਾਂ ਹੈਗੀਆਂ ਵੀ ਉਹਨਾਂ ਨੇ ਆਪਦੇ ਜਾਂ ਨੱਪੀਆਂ ਉਹ ਘਰਾਂ 'ਚ ਜਾ ਕੇ, ਜਾਂ ਉਹ ਖਾਧੀਆਂ, ਜਾਂ ਕਿਵੇਂ ਕਰੀਆਂ, ਉਹਨੂੰ ਪਤਾ ਨਹੀਂ ਕੀ ਕਰਿਆ ਉਹਦਾ। ਹੋ ਸਕਦਾ ਉਹ ਕਰੇ ਦਾ ਵੀ ਦੱਸਿਆ ਹੋਵੇ ਵਿੱਚ ਵੀ ਇਹਦੀ ਕਿਤਾਬ ਇੱਕ ਅਲੱਗ ਹੈ,
ਅੱਛਾ।
ਤੇ ਵੀ ਉਹਨਾਂ ਨੇ ਉਹ ਖਾਧਾ ਹੋਵੇ ਤੇ ਵੀ ਸਾਡੇ ਘਰੇ ਇਹਦੇ ਵਰਗਾ ਪੁੱਤਰ ਪੈਦਾ ਹੋਵੇ। ਜਾਣੀ ਵਰਲਡ ਸੰਸਾਰ ਦੇ ਵਿੱਚੋਂ ਆਪਣੇ ਦੋ ਜਨਰਲ ਅੱਜ ਤੱਕ ਇਹਨਾਂ ਤੋਂ ਉੱਪਰ ਕੋਈ ਜਨਰਲ ਬਣਿਆ ਹੀ ਨਹੀਂ ਹਜੇ ਤਾਈਂ।
ਕੀ ਪਤਾ ਭਾਈ ਉਹਨੇ ਫੋਟੋ ਬਣਾ ਕੇ ਟੰਗਿਆ ਹੋਵੇ, ਤੜਕੇ ਉੱਠਣਾ ਮੱਥੇ ਲੱਗਦਾ ਹੋਵੇ।
ਟੰਗਿਆ ਹੋਵੇ, ਇਹ ਇਹ ਕੀ ਪਤਾ, ਹਾਂ ਟੰਗਿਆ ਹੋਵੇ। ਹਰੀ ਸਿੰਘ ਨਲੂਏ ਇੱਧਰ ਹਜੇ ਵੀ ਡਰਾਵੇ ਦਿੰਦੀਆਂ ਪਠਾ ਪਠਾਣੀਆਂ, ਹਰੀ ਸਿੰਘ ਨਲੂਆ ਆ ਗਿਆ, ਹਰੀ ਸਿੰਘ ਨਲੂਆ ਆ ਗਿਆ, ਨਲੂਆ ਆ ਗਿਆ, ਨਲੂਆ ਆ ਗਿਆ।
ਮੱਥੇ ਲੱਗਦੇ ਆ, ਹਾਂ। ਹਾਂ, ਬੁੜੀਆਂ ਪਾਕਿਸਤਾਨ ਚ ਲੜੂਆ ਕੇ ਜਾਂਦੇ ਆ।
ਤੇ ਹਰੀ ਸਿੰਘ ਨਲੂਏ ਦੇ ਵੀ ਜਿੱਤ ਕੇ ਆ ਕੇ ਜਦੋਂ ਇਹ ਪਠਾਣ ਗਾਂਹ ਭੱਜ ਗਏ, ਇਹ ਮਗਰ ਚਲੇ ਗਏ।
ਹਾਂ। ਹੂੰ
ਮਗਰ ਜਦੋਂ ਵਾਪਸ ਤੁਰੇ ਆਉਂਦੇ ਜਿੱਤ ਕੇ ਆਪਦੇ, ਬੰਦਾ ਆਰਾਮ ਨਾਲ ਤੁਰਿਆ ਆਉਂਦਾ ਹੁੰਦਾ ਘੋੜੇ ਤੇ, ਤੇ ਮਗਰੋਂ ਗੋਲੀ ਵੱਜੀ ਸੀ ਪਿੱਠ 'ਚ। ਤੇ ਫਿਰ ਵੀ ਇਹਨੇ ਆ ਕੇ ਹਰੀ ਸਿੰਘ ਨਲੂਏ ਨੇ ਕਹਿੰਦੇ ਵੀ ਦੱਸਿਓ ਨਾ ਕਿਸੇ ਕੋਲੇ ਵੀ ਮੈਂ ਸ਼ਹੀਦ ਹੋ ਗਿਆ, ਤੇ ਮੈਨੂੰ ਇਸੇ ਤਰ੍ਹਾਂ ਹੀ ਰੱਖੋ। ਤੇ ਘੋੜੇ ਨੂੰ ਉਦੋਂ ਲਲਕਾਰਦਾ ਸੀ ਉਹ, ਜਦ ਉਦੋਂ ਵੀ ਗੱਲਾਂ ਕਿ ਯਾਰ ਜਦੋਂ ਇਹ ਲਾਈਨ ਗਾਉਂਦਾ ਨਾ ਹਰੀ ਸਿੰਘ ਨਲੂਆ ਵੀ ਘੋੜਿਆ ਤੇਰੇ ਨਾਲ ਮੇਰਾ ਕਿੰਨੇ ਚਿਰ ਦਾ ਪਿਆਰ ਸੀ, ਕਿਉਂਕਿ ਹੋਰ ਘੋੜਾ ਦਾ ਭਾਰ ਨਹੀਂ ਸੀ ਝੱਲਦਾ ਜੰਗ ਦੇ ਵਿੱਚ, ਉਹੀ ਘੋੜਾ ਦਾ ਭਾਰ ਝੱਲਦਾ ਸੀ।
ਹੂੰ
ਉਹਨੂੰ ਕਹਿੰਦਾ ਸੀ ਵੀ ਹੁਣ ਮੈਂ ਤੇਰਾ ਸ਼ਾਹ ਸਵਾਰਾ ਜਿਹੜਾ ਅੱਜ ਹੋ ਗਿਆ ਜ਼ਖਮੀ, ਤੇ ਮੈਂ ਤੇਰੇ ਇੰਨੇ ਸ਼ਾਬਾਸ਼ ਮੈਨੂੰ ਜਿਹੜਾ ਤੂੰ ਅੱਜ ਮੈਨੂੰ ਤੰਬੂ ਉੱਥੇ ਮਤਲਬ ਦੀ ਮੇਰੀਆਂ ਫੌਜਾਂ 'ਚ ਲੈ ਜਾਏਗਾ।
ਹੂੰ
ਜ਼ਖਮੀ ਹੋਏ ਨੂੰ ਮੈਲਾ ਬਹਿੰਦਾ ਤੁਰਿਆ ਜਾਂਦਾ ਸੀ, ਧਲਾਣੀ ਪੈਂਦਾ ਸੀ। ਤੇ ਮਤਲਬ ਘੋੜਾ ਦਾ ਉੱਥੇ ਲੈ ਗਿਆ ਉਹਨੂੰ। ਉੱਥੇ ਜਾ ਕੇ ਉਹਨੇ ਸਾਰਿਆਂ ਨੂੰ ਕਹਿਤਾ ਸੀ ਫੌਜਾਂ ਨੂੰ ਵੀ ਮੈਨੂੰ ਡਿਕਲੇਅਰ ਨਾ ਕਰਿਓ ਵੀ ਮੈਂ ਸ਼ਹੀਦ ਹੋ ਗਿਆ, ਜੇ ਮਰ ਗਿਆ ਤੇ ਤੁਹਾਡੇ ਉੱਤੇ ਰਾਤ ਨੂੰ ਹੀ ਆ ਚੜਨਗੇ ਉਹ,
ਹੂੰ
ਸ਼ੋਅ ਨਾ ਕਰਿਓ ਤੇ ਹਜੇ ਮੇਰਾ ਸੰਸਕਾਰ ਨਾ ਕਰਿਓ ਤਿੰਨ ਚਾਰ ਦਿਨ, ਜਿੰਨਾ ਦਿਨ ਤੁਹਾਡਾ ਜੰਗ ਚੱਲਦਾ।
ਹੂੰ
ਫਿਰ ਇੱਥੋਂ ਜਦੋਂ ਉਹ ਸ਼ਹੀਦ ਹੋ ਗਿਆ ਤੇ ਰਾਤੇ ਰਾਤ ਫਿਰ ਬੀਬੀ ਸੀਗੀ ਜਦ ਉਹਦਾ ਨਾਂ ਹਰਸਰਨ ਕੌਰ, ਉਹ ਆਈ ਫਿਰ ਇੱਧਰ ਮਹਾਰਾਜਾ ਰਣਜੀਤ ਸਿੰਘ ਨੂੰ ਦੱਸਿਆ।
ਅੱਛਾ।
ਫਿਰ ਇੱਧਰੋਂ ਗਿਆ ਅਕਾਲੀ ਫੂਲਾ ਸਿੰਘ ਇਹਦੀ ਥਾਂ ਤੇ, ਨਲੂਏ ਦੀ ਥਾਂ ਤੇ।
ਹੂੰ। ਅੱਛਾ।
ਕਹਿਣ ਦਾ ਭਾਵ ਵੀ ਐਡੇ ਜਿਹੜੇ ਇਹ ਜਰਨੈਲ ਆਪਣੀ ਕੌਮ ਦੇ ਤਕੜੇ, ਜਿਨ੍ਹਾਂ ਨੇ ਰਾਜ ਕਰਿਆ ਤੇ ਚਾਲੀ ਕੇ ਪੰਤਾਲੀ ਸਾਲ ਰਾਜ ਕਰਿਆ ਮਹਾਰਾਜਾ ਰਣਜੀਤ ਸਿੰਘ ਨੇ, ਜਿਹੜਾ ਕਿ ਇੱਕ ਕੁੱਤੇ ਦੇ ਗਲ 'ਚ ਕੰਠਾ ਪਾ ਕੇ ਛੱਡ ਦਿੰਦਾ ਸੀ ਤੇ ਲਾਹੁੰਦਾ ਨਹੀਂ ਸੀ ਕੋਈ। ਇੱਕ ਨਹੀਂ ਹੋਇਆ ਬਲਾਤਕਾਰ, ਇੱਕ ਨੂੰ ਨਹੀਂ ਲੱਗੀ ਫਾਂਸੀ, ਇੱਕ ਨਹੀਂ ਹੋਈ ਚੋਰੀ।
ਹੂੰ
ਸਾਰੇ ਵਧੀਆ ਪੂਰੀ ਮੌਜ ਨਾਲ ਠਾਠ ਬਾਠ ਨਾਲ ਲੋਕ ਰਹਿੰਦੇ ਸੀ।
ਉਹਦੇ ਜਿੰਨਾ ਚਿਰ ਇੰਡੀਆ 'ਚ ਕਿਸੇ ਨੇ ਰਾਜ ਨਹੀਂ ਕੀਤਾ ਅਜੇ ਤੱਕ।
ਹਾਂ, ਉਹਦੇ ਜਿੰਨਾ ਕਿਸੇ ਨੇ ਰਾਜ ਨਹੀਂ ਕੀਤਾ। ਅੱਜ ਵੀ ਜਿਹੜੀਆਂ ਅਮਰੀਕਾ ਦੀਆਂ ਫੌਜਾਂ ਨਾ, ਜਿਹੜੀ ਉਹਨਾਂ ਦੇ ਵਰਦੀਆਂ ਪਾਈ ਜਾਂਦੀਆਂ ਖੇਡਣ ਲੱਗਿਆਂ ਦੇ ਫੌਜਾਂ ਆ ਗਈਆਂ, ਦੂਜੇ ਸਕੂਲ ਵਾਲੇ ਬੱਚੇ ਜਿਹੜੇ ਖੇਡਦੇ ਆ, ਫੁੱਟਬਾਲ ਦੀ ਟੀਮ ਆ ਜਿਹੜੀ ਉਹਨਾਂ ਦੀ, ਉਹਦੇ ਹਰੀ ਸਿੰਘ ਨਲੂਏ ਦੀਆਂ ਫੋਟੋਆਂ ਪਈਆਂ। ਪਿੱਛੇ ਜੇ ਆਪਾਂ ਦੇਖੀਆਂ ਗਈਆਂ ਫੋਟੋਆਂ ਆਈਆਂ ਸੀ ਉਹਦੀਆਂ। ਜਾਣੀ ਉਹ ਉਹਨਾਂ ਉਹ ਵੀ ਜਿਹੜੀ ਅਮਰੀਕਾ, ਉਹ ਵੀ ਇਹ ਗੱਲ ਕਹਿੰਦੀ ਆ ਵੀ ਜਿਹੜੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਦੇਣਾ, ਜਿੱਦੇ ਹੁਣ ਕੋਈ ਬਣੂਗਾ ਇਹ ਆਪਣਾ ਖਾਲਸਾ ਰਾਜ, ਉਹਦੇ ਆਪਾਂ ਨਹੀਂ ਲੈਣਾ ਇਹ, ਇਹ ਆਪਾਂ ਨੂੰ ਦੇਣਾ ਤਾਂ ਬਾਹਰਲੇ ਦੇਸ਼ਾਂ ਨੇ ਦੇਣਾ। ਅਮਰੀਕਾ ਜਿਹੜੇ ਯੂ ਐਨ ਏ ਬਣੀ ਹੈ ਨਾ, ਇਹਦੀ ਵੱਡੀ ਪੰਚਾਇਤ ਬਣੀ ਵੀ ਆ, ਉਹਨਾਂ ਨੇ ਇਹ ਕਰਨਾ ਹੁੰਦਾ ਦੇਸ਼ਾਂ ਨੂੰ ਇਕੱਠੇ ਵੀ ਕਰਨਾ ਹੁੰਦਾ, ਕਈ ਵਾਰ ਇਕੱਠੇ ਵੀ ਹੋ ਜਾਂਦੇ ਆ ਤੇ ਕਈ ਵਾਰ ਅੱਡੋ ਅੱਡ ਵੀ ਕਰ ਦਿੰਦੇ ਹੁੰਦੇ ਆ।
ਹੂੰ।
ਵੀ ਇਹ ਤਿੰਨ ਦੇਸ਼ ਸੀ, ਪਾਕਿਸਤਾਨ, ਖਾਲਸਤਾਨ ਤੇ ਹਿੰਦੁਸਤਾਨ।
ਤਿੰਨ ਸੀ ਇਹ, ਤਿੰਨੇ ਰਾਜ ਆ ਇਹ। ਵੀ ਇਹ ਜਿਵੇਂ ਆਪਣਾ ਪੰਜਾਬ ਦੇਸ਼ ਹੈ ਇੱਕ, ਸੂਬਾ ਨਹੀਂ ਹੈ, ਦੇਸ਼ ਹੈ।
ਹਾਂ।
ਭੈਣ ਤੇਰੇ ਦੀ ਮੱਖੀ, ਅਗਲਾ ਕਹਿੰਦਾ ਮੂੰਹ ਅੱਡੇ ਤੋਂ ਮੱਖੀ ਕੋਈ ਪਊ ਭੈਣਾ, ਸੱਚੀ ਗੱਲ। ਹੂੰ ਤੇ ਜਿਹੜੀ ਕਹਿਣ ਦਾ ਭਾਵ ਇਹ ਚੀਜ਼ ਆ
ਉਹ ਬੰਦ ਕਰ ਦੇ।
ਵੀ ਵੀ ਜਿਹੜੇ ਆਪਣੇ ਰਾਜ ਹੋਏ ਆ ਨਾ ਕਾਮਯਾਬ, ਇਹ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਬੜਾ ਤਕੜਾ ਰਾਜ ਸੀ ਬਾਈ।